ਲਾਈਵ ਪ੍ਰੋਗਰਾਮ ਦੇਖ ਰਹੇ ਹੋ ਤੁਸੀਂ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਜੀਤ ਹਰਜੀਤ ਹਾਜ਼ਰ ਹਾਂ। ਅੱਜ ਮੇਰੇ ਨਾਲ ਮਹਿਮਾਨ ਨੇ ਮੇਰੇ ਬਹੁਤ ਹੀ ਸਤਿਕਾਰਤ ਸੰਜੀਵ ਸਿੰਘ ਸੈਣੀ ਜੀ, ਜਿਨ੍ਹਾਂ ਨੂੰ ਤੁਸੀਂ ਪੰਜਾਬੀ ਦੇ ਵੱਖ-ਵੱਖ ਅਖਬਾਰਾਂ ਦੇ ਵਿੱਚ ਪੜ੍ਹਿਆ ਹੋਵੇਗਾ। ਛੇ ਸਾਹਿਤ ਦੀਆਂ ਕਿਤਾਬਾਂ ਲਿਖ ਚੁੱਕੇ ਨੇ ਤੇ ਤਕਰੀਬਨ ਤਕਰੀਬਨ ਚੌਦਾਂ ਸਾਲ ਦਾ ਇਹਨਾਂ ਦਾ ਤਜਰਬਾ ਹੈ ਬੱਚਿਆਂ ਨੂੰ ਸਰਕਾਰੀ ਨੌਕਰੀ ਜਿਹੜੀ ਕੰਪੀਟੀਸ਼ਨ ਦੇ ਐਗਜ਼ਾਮ ਨੇ ਉਹਦੀ ਤਿਆਰੀ ਕਰਾਉਂਦੇ ਆ। ਅੱਜ ਦਾ ਵਿਸ਼ਾ ਆਪਣਾ ਇਹੀ ਹੈ ਕਿ ਬੱਚੇ ਜਦੋਂ ਨੌਕਰੀ ਲਈ ਤਿਆਰੀ ਕਰਦੇ ਨੇ ਕੀ ਗਲਤੀਆਂ ਕਰ ਬੈਠਦੇ ਨੇ ਜਿਹਦੇ ਕਰਕੇ ਉਹ ਆਪਣੇ ਉਸ ਗੋਲ ਦੇ ਵਿੱਚ ਸਕਸੈਸ ਨਹੀਂ ਹੁੰਦੇ, ਉਹਨਾਂ ਨੂੰ ਸਫਲਤਾ ਨਹੀਂ ਮਿਲਦੀ। ਤੁਹਾਡੇ ਸਾਰੇ ਬੱਚਿਆਂ ਦੇ ਕੰਮ ਆਉਣ ਵਾਲਾ ਇਹ ਪ੍ਰੋਗਰਾਮ ਹੈ। ਜਿਹੜੇ ਮਾਪੇ ਸੁਣ ਰਹੇ ਨੇ ਉਹਨਾਂ ਨੂੰ ਬੇਨਤੀ ਹੈ ਕਿ ਜ਼ਰੂਰ ਇਸ ਤੀਹ ਮਿੰਟਾਂ ਦੀ ਆਪਣੇ ਬੱਚਿਆਂ ਦੇ ਨਾਲ ਝਾਤ ਪਵਾਇਓ। ਆਓ ਪਹਿਲਾਂ ਸੈਣੀ ਸਾਹਿਬ ਦਾ ਸਵਾਗਤ ਕਰਦੇ ਹਾਂ। ਸੈਣੀ ਸਾਹਿਬ, ਸਤਿ ਸ਼੍ਰੀ ਅਕਾਲ ਜੀ ਆਇਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਜੀ ਬਹੁਤ ਬਹੁਤ ਸ਼ੁਕਰੀਆ ਤੁਹਾਡਾ ਜੋ ਤੁਸੀਂ ਮੈਨੂੰ ਇਸ ਟੌਪਿਕ ਲਈ ਤੁਸੀਂ ਮੈਨੂੰ ਇੱਥੇ ਮਹਿਮਾਨ ਲਈ ਸੱਦਿਆ। ਬਹੁਤ ਬਹੁਤ ਸ਼ੁਕਰੀਆ ਤੁਹਾਡਾ।
ਧੰਨਵਾਦ ਤੁਹਾਡਾ, ਬਹੁਤ ਬਹੁਤ ਮਿਹਰਬਾਨੀ। ਤੁਹਾਡਾ ਕੰਮ ਹੈ ਜਿਹੜਾ ਉਹ ਇਸ ਕਦਰ ਹੈ ਕਿ ਤੁਹਾਡਾ ਇਸ ਥਾਂ ਤੇ ਇਸ ਟੌਪਿਕ ਲਈ ਬੈਠਣਾ ਬਣਦਾ ਸੀ। ਸੈਣੀ ਸਾਹਿਬ, ਕਿੰਨਾ ਕੁ ਸਮਾਂ ਹੋ ਗਿਆ ਬੱਚਿਆਂ ਦੇ ਨਾਲ ਸਿੱਧੇ ਜੁੜਦੇ ਹੋਏ? ਕਿਉਂਕਿ ਤੁਸੀਂ ਚੌਦਾਂ ਸਾਲ ਦੱਸਿਆ ਮੈਨੂੰ, ਚੌਦਾਂ ਸਾਲ ਬਹੁਤ ਲੰਮਾ ਸਮਾਂ ਹੈ। ਕਿਸ ਤਰੀਕੇ ਦਾ ਰਿਹਾ ਇਹ ਪੂਰਾ ਜਿਹੜਾ ਤੁਹਾਡਾ ਦੌਰ ਸੀ, ਜਿਹੜਾ ਇਹ ਸਮਾਂ ਸੀ?
ਦੇਖੋ ਸਰ, ਤਕਰੀਬਨ ਚੌਦਾਂ ਸਾਲ ਤੋਂ ਵੱਧ ਸਮਾਂ ਹੋ ਚੁੱਕਿਆ ਹੈ। ਸਾਡੇ ਕੋਲ ਐਵਰੇਜ ਸਟੂਡੈਂਟ ਵੀ ਆਉਂਦੇ ਹਨ, ਮੀਡੀਅਮ ਸਟੂਡੈਂਟ ਵੀ ਆਉਂਦੇ ਹਨ, ਇੰਟੈਲੀਜੈਂਟ ਸਟੂਡੈਂਟ ਵੀ ਆਉਂਦੇ ਹਨ। ਕਹਿਣ ਦਾ ਮਤਲਬ ਕਿ ਨੱਬੇ ਪਰਸੈਂਟ ਵਾਲੇ ਸਟੂਡੈਂਟਸ ਵੀ ਆਉਂਦੇ ਹਨ। ਇਹ ਜ਼ਰੂਰੀ ਨਹੀਂ ਕਿ ਜਿਹੜਾ ਕੋਈ ਟੌਪਰ ਸਟੂਡੈਂਟ ਹੈ, ਕੋਈ ਡਿਗਰੀ ਲੈ ਕੇ ਟੌਪ ਕੀਤਾ ਹੈ ਕਿਸੇ ਯੂਨੀਵਰਸਿਟੀ ਤੋਂ ਜਾਂ ਕਿਸੇ ਕਾਲਜ ਤੋਂ, ਉਹ ਸਰਕਾਰੀ ਨੌਕਰੀ ਵਿੱਚ ਹੀ ਟੌਪ ਕਰੇਗਾ। ਕਈ ਵਾਰ ਦੇਖਣ 'ਚ ਵੀ ਆਉਂਦਾ ਹੈ ਕਿ ਜੋ ਸਟੂਡੈਂਟਸ ਐਵਰੇਜ ਨੇ, ਕਹਿਣ ਦਾ ਮਤਲਬ ਹੈ ਕਿ ਜੋ ਸੱਠ ਤੋਂ ਸੱਤਰ ਪਰਸੈਂਟ ਵਾਲੇ ਸਟੂਡੈਂਟਸ ਨੇ, ਉਹ ਕੰਪੀਟੀਟਿਵ ਐਗਜ਼ਾਮ ਨੂੰ ਵਧੀਆ ਕਰੈਕ ਕਰ ਜਾਂਦੇ ਹਨ। ਇਹ ਹੋ ਵੀ ਰਿਹਾ ਹੈ। ਕਈ ਅਜਿਹੇ ਸਟੂਡੈਂਟਸ ਨੇ ਜੋ ਯੂਨੀਵਰਸਿਟੀ ਟੌਪਰਸ ਨੇ, ਵਧੀਆ ਪਰਸੈਂਟੇਜ ਨੇ, ਪਰ ਉਹ ਕੰਪੀਟੀਟਿਵ ਐਗਜ਼ਾਮ ਨਹੀਂ ਕਰੈਕ ਕਰ ਪਾ ਰਹੇ ਹਨ। ਹੋ ਵੀ ਰਿਹਾ ਹੈ ਇਸ ਤਰ੍ਹਾਂ, ਦੇਖਣ 'ਚ ਵੀ ਆ ਰਿਹਾ ਹੈ। ਫਿਰ ਬਾਅਦ 'ਚ ਜਦੋਂ ਰਿਜ਼ਲਟਸ ਆਉਂਦਾ, ਬੱਚੇ ਕਹਿੰਦੇ ਨੇ ਕਿ ਸਰ ਅਸੀਂ ਤਾਂ ਬਹੁਤ ਤਿਆਰੀ ਕੀਤੀ, ਅਸੀਂ ਤਾਂ ਆਪਣੇ ਕਾਲਜ ਯੂਨੀਵਰਸਿਟੀ ਟਾਈਮ ਟੌਪਰ ਰਹੇ ਹਨ, ਪਰ ਅਸੀਂ ਇਹ ਕੰਪੀਟੀਟਿਵ ਐਗਜ਼ਾਮ ਕਲੀਅਰ ਨਹੀਂ ਕਰ ਪਾਏ। ਪਹਿਲੀ ਗੱਲ ਤਾਂ ਸਰ ਮੈਂ ਇਹ ਦੱਸਣੀ ਚਾਹੁੰਦਾ ਕਿ ਜਿਸ ਤਰ੍ਹਾਂ ਤੁਸੀਂ ਇੱਕ ਪੋਸਟ ਲਈ ਅਪਲਾਈ ਕੀਤਾ, ਇਹ ਜ਼ਰੂਰੀ ਨਹੀਂ ਕਿ ਤੁਹਾਡੀ ਪਹਿਲੀ ਵਾਰ ਸਿਲੈਕਸ਼ਨ ਹੋ ਜਾਵੇ। ਕਈ ਵਾਰ ਵਿਦਿਆਰਥੀਆਂ ਨੂੰ ਇਹ ਹੁੰਦਾ ਹੈ ਕਿ ਮੈਂ ਫਾਰਮ ਭਰ ਦਿੱਤਾ ਤਾਂ ਮੈਂ ਹੁਣ ਤਿਆਰੀ ਕਰਾਂਗਾ ਤਾਂ ਮੇਰਾ ਇਹ ਪਹਿਲੀ ਵਾਰ 'ਚ ਹੀ ਕਲੀਅਰ ਹੋ ਜਾਵੇਗਾ। ਅਕਸਰ ਆਮ ਅਸੀਂ ਆਪਣੇ ਸੀਨੀਅਰਸ ਤੋਂ ਸੁਣਦੇ ਹਾਂ ਜਾਂ ਅਸੀਂ ਅਸੀਂ ਬੱਚਿਆਂ ਨੂੰ ਵੀ ਦੱਸਦੇ ਹਾਂ ਕਿ ਜੇ ਤੁਸੀਂ ਕੰਪੀਟੀਟਿਵ ਲਈ ਬੈਠਣਾ ਤਾਂ ਘੱਟੋ ਘੱਟ ਤੁਸੀਂ ਸੱਤ ਤੋਂ ਦਸ ਫਾਰਮ ਭਰੋਗੇ ਤਾਂ ਜਾ ਕੇ ਤੁਹਾਡੀ ਇੱਕ ਦੋ ਜਗ੍ਹਾ ਤੇ ਸਿਲੈਕਸ਼ਨ ਹੋਵੇਗੀ, ਕਿਉਂਕਿ ਪੇਪਰ ਵਿੱਚ ਬੈਠੋਗੇ ਤੁਹਾਨੂੰ ਤਰ੍ਹਾਂ ਤਰ੍ਹਾਂ ਦਾ ਤਜਰਬਾ ਮਿਲੇਗਾ। ਜਿਹੜੀ ਪੋਸਟ ਦਾ ਪੇਪਰ ਹੈ, ਤੁਹਾਨੂੰ ਪਤਾ ਲੱਗੇਗਾ ਕਿ ਕਿਸ ਤਰ੍ਹਾਂ ਦਾ ਪੇਪਰ ਆ ਰਿਹਾ ਹੈ, ਜਾਂ ਜਿਹੜਾ ਕਮਿਸ਼ਨ ਉਹ ਪੇਪਰ ਕੰਡਕਟ ਕਰ ਰਿਹਾ ਉਹ ਕੀ ਚਾਹ ਰਿਹਾ ਹੈ, ਜਾਂ ਜਿਹੜੀ ਵੀ ਉਹ ਬੋਰਡ ਬੋਰਡ ਉਸ ਪੇਪਰ ਨੂੰ ਲੈਣ ਲੈ ਰਿਹਾ ਹੈ, ਉਸ ਕਿਸ ਤਰ੍ਹਾਂ ਦੇ ਉਹ ਪੇਪਰ ਪਾ ਰਿਹਾ ਹੈ। ਪਹਿਲੇ ਹਰ ਹਰ ਪੰਜ ਸਾਲ ਬਾਅਦ ਗਵਰਨਮੈਂਟ ਚੇਂਜ ਹੁੰਦੀ ਹੈ, ਚਾਹੇ ਉਹ ਸੈਂਟਰ ਦੀ ਹੈ, ਚਾਹੇ ਸਟੇਟ ਦੀ ਹੈ, ਜਾਂ ਰਿਪੀਟ ਵੀ ਕਰ ਜਾਂਦੀ ਹੈ। ਜਿਸ ਤਰ੍ਹਾਂ ਹੁਣ ਸੈਂਟਰ 'ਚ ਤਾਂ ਥਰਡ ਟਾਈਮਸ ਬੀਜੇਪੀ ਗਵਰਨਮੈਂਟ ਆਈ ਹੈ। ਪੇਪਰ ਦਾ ਪੈਟਰਨ ਚੇਂਜ ਹੁੰਦਾ ਹੈ, ਦੇਖਿਆ ਜਾਂਦਾ ਹੈ। ਹੁਣ ਯੂਪੀਐਸਸੀ ਦੀ ਜੇ ਗੱਲ ਕਰੀਏ ਤਾਂ ਗਰੀਬ ਘਰਾਂ ਦੇ ਬੱਚੇ ਵੀ ਯੂਪੀਐਸਸੀ ਕਲੀਅਰ ਕਰ ਰਹੇ ਹਨ। ਕੋਚਿੰਗ ਸੈਂਟਰਸ ਤਾਂ ਇੱਕ ਤਰ੍ਹਾਂ ਨਾਲ ਤੁਹਾਨੂੰ ਜਾਣਕਾਰੀ ਦੇ ਦਿੰਦਾ ਹੈ ਕਿ ਤੁਸੀਂ ਇਹ ਵਿਸ਼ਾ ਪੜ੍ਹਨਾ ਹੈ ਜਾਂ ਇਸ ਵੀ ਵਿਸ਼ੇ ਨਾਲ ਸੰਬੰਧਿਤ ਤੁਸੀਂ ਮਟੀਰੀਅਲ ਇਕੱਠਾ ਕਰਨਾ ਹੈ। ਪੜ੍ਹਨਾ ਤਾਂ ਉਸ ਵਿਦਿਆਰਥੀ ਨੇ ਹੈ ਸਰ। ਉਸ ਵਿਦਿਆਰਥੀ ਨੇ ਜਾਣਕਾਰੀ ਸੋਰਸ ਆਫ ਮੀਡੀਆ ਹੈ ਜਾਂ ਕਿਤਾਬਾਂ ਜਾਂ ਕਿੱਥੋਂ ਕਲੈਕਟ ਕਰਨੀ ਹੈ, ਇਹ ਬੱਚੇ ਦੇ ਨਿਰਭਰ ਕਰਦਾ ਹੈ। ਹੁਣ ਤੁਸੀਂ ਕੋਈ ਵੀ
ਸੈਣੀ ਸਾਹਿਬ, ਇੱਕ ਇੱਕ ਗੱਲ ਦੱਸਿਓ,
ਹਾਂਜੀ।
ਅਕਸਰ ਨਾ ਮਾਪੇ ਗ੍ਰੈਜੂਏਸ਼ਨ ਤੋਂ ਬਾਅਦ ਸ਼ੁਰੂ ਕਰਾਉਂਦੇ ਨੇ ਬੱਚੇ ਨੂੰ ਤਿਆਰੀ, ਵੀ ਹੁਣ ਗ੍ਰੈਜੂਏਸ਼ਨ ਹੋ ਗਈ, ਹੁਣ ਤੂੰ ਜਿਹੜਾ ਸਰਕਾਰੀ ਇਮਤਿਹਾਨ ਹੈ ਉਹ ਦੇਣਾ ਸ਼ੁਰੂ ਕਰ।
ਹਾਂਜੀ।
ਜਿਹੜਾ ਹੁਣ ਦਾ ਟ੍ਰੈਂਡ ਹੈ, ਤੁਹਾਡੇ ਕੋਲੇ ਕਿਹੜੇ ਕਲਾਸ ਦੇ ਜਾਂ ਕਿਹੜੀ ਜਮਾਤ ਤੋਂ ਬੱਚੇ ਸ਼ੁਰੂ ਕਰ ਦਿੰਦੇ ਨੇ ਆਪਣੇ ਉਸ ਗੋਲ ਨੂੰ ਮੁੱਖ ਰੱਖ ਕੇ ਕਿ ਉਹਨਾਂ ਨੇ ਸਰਕਾਰੀ ਨੌਕਰੀ ਲੈਣੀ ਹੈ ਜਾਂ ਕਿਸ ਪੱਧਰ ਦੀ ਨੌਕਰੀ ਲੈਣੀ ਹੈ? ਗ੍ਰੈਜੂਏਸ਼ਨ ਤੋਂ ਬਾਅਦ ਦਾ ਹੀ ਬੱਚਾ ਆਉਂਦਾ ਜਾਂ ਉਸ ਤੋਂ ਪਹਿਲਾਂ ਦਾ ਵੀ ਬੱਚਾ ਤੁਹਾਡੇ ਨਾਲ ਕੋਈ ਇਸ ਤਰੀਕੇ ਦਾ ਸੰਪਰਕ ਕਰਦਾ?
ਸਰ, ਪਿਛਲੇ ਤਕਰੀਬਨ ਨਾ ਜਦ ਦੀ ਭਗਵੰਤ ਮਾਨ ਸਰਕਾਰ ਆਈ ਹੈ, ਕਿਉਂਕਿ ਲੋਕਾਂ ਨੂੰ ਇਹ ਹੈ ਕਿ ਨੌਕਰੀਆਂ ਮਿਲ ਰਹੀਆਂ ਹਨ। ਹਾਂ, ਮਿਲ ਵੀ ਰਹੀਆਂ, ਜਿਸ ਤਰ੍ਹਾਂ ਸਰਕਾਰ ਨੇ ਕਿਹਾ ਹੈ ਹੁਣ ਕਿ ਅਸੀਂ ਪੰਜਾਹ ਹਜ਼ਾਰ ਪਲੱਸ ਨੌਕਰੀਆਂ ਦੇ ਚੁੱਕੇ ਹਨ। ਪਿਛਲੇ ਨਾ ਤਿੰਨ ਕੁ ਸਾਲ ਤੋਂ ਦੇਖਿਆ ਕਿ ਬੱਚੇ ਜਿਹੜੇ ਅੱਠਵੀਂ ਕਲਾਸ ਦੇ ਵਿਦਿਆਰਥੀ ਨੇ, ਉਹ ਕਹਿੰਦੇ ਕਿ ਅਸੀਂ ਯੂਪੀਐਸਸੀ ਫਸਟ ਅਟੈਂਪਟ 'ਚ ਹੀ ਕਲੀਅਰ ਕਰਨਾ ਹੈ, ਤਾਂ ਉਹ ਆ ਰਹੇ ਨੇ ਸਾਡੇ ਕੋਲ, ਕਿਉਂਕਿ ਦੇਖੋ ਅੱਠਵੀਂ ਕਲਾਸ ਦਾ ਬੱਚਾ ਤੇਰਾਂ ਜਾਂ ਚੌਦਾਂ ਸਾਲ ਦਾ ਹੁੰਦਾ ਸਰ। ਉਹ ਸੈਟਰਡੇ ਸੰਡੇ ਉਹਦੀ ਛੁੱਟੀ ਹੁੰਦੀ ਹੈ, ਜਾਂ ਜਿਸ ਜਿਸ ਤਰ੍ਹਾਂ ਆਪਣੇ ਗਰਮੀ ਦੀ ਛੁੱਟੀਆਂ ਹੋ ਗਈਆਂ ਇੱਕ ਮਹੀਨੇ ਦੀ, ਜਾਂ ਜਿਸ ਤਰ੍ਹਾਂ ਕੋਈ ਹੋਰ ਤਿਉਹਾਰ ਆ ਗਏ, ਛੁੱਟੀਆਂ ਹੋ ਜਾਂਦੀਆਂ, ਤਾਂ ਉਹ ਬੱਚੇ ਸਾਡੇ ਤੱਕ ਅਪਰੋਚ ਕਰਦੇ ਨੇ ਕਿ ਸਰ ਸਾਨੂੰ ਕੁਝ ਟਿਪਸ ਦਿਓ ਤੁਸੀਂ ਕਿ ਅਸੀਂ ਜਦੋਂ ਅਸੀਂ ਆਪਣੀ ਗ੍ਰੈਜੂਏਸ਼ਨ ਕਰੀਏ, ਅਸੀਂ ਉਸ ਐਗਜ਼ਾਮ ਨੂੰ ਫਸਟ ਅਟੈਂਪਟ 'ਚ ਹੀ ਕਲੀਅਰ ਕਰ ਲਈਏ।
ਹੂੰ
ਕੁਝ ਬੱਚੇ ਬਾਰ੍ਹਵੀਂ ਤੋਂ ਬਾਅਦ ਹੀ ਆਉਣਾ ਸ਼ੁਰੂ ਹੋ ਜਾਂਦੇ ਹਨ, ਬਾਰ੍ਹਵੀਂ ਤੋਂ ਬਾਅਦ ਜਿੱਦਾਂ ਸੈਟਰਡੇ ਸੰਡੇ ਜਾਂ ਆਪਣੇ ਸਕੂਲ ਤੋਂ ਬਾਅਦ, ਕਾਲਜ ਤੋਂ ਬਾਅਦ ਆਉਣਾ ਸ਼ੁਰੂ ਹੋ ਜਾਂਦੇ ਹਨ।
ਹੂੰ
ਕੁਝ ਜਿਨ੍ਹਾਂ ਨੂੰ ਨੌਲੇਜ ਘੱਟ ਹੁੰਦੀ ਹੈ, ਉਹ ਡਿਗਰੀ ਲੈ ਕੇ ਆਉਂਦੇ ਹਨ, ਸਾਡੇ ਕੋਲ ਅਪਰੋਚ ਕਰਦੇ ਹਨ ਕਿ ਸ- ਕਿ ਸਪੋ ਇਹ ਇੱਥੇ ਡਿਪਾਰਟਮੈਂਟ ਵਿੱਚ ਵੈਕੈਂਸੀਜ਼ ਨਿਕਲੀਆਂ ਨੇ ਸਰ, ਅਸੀਂ ਕੋਚਿੰਗ ਲੈਣੀ ਹੈ, ਜਾਂ ਪਟਵਾਰੀਜ਼ ਦੀ ਵੈਕੈਂਸੀਜ਼ ਨਿਕਲੀਆਂ ਨੇ, ਜਾਂ ਸਬ ਇੰਸਪੈਕਟਰਸ ਦੀ ਜਾਂ ਪੁਲਿਸ ਦੀ। ਤਕਰੀਬਨ ਹੁਣ ਜਿੱਦਾਂ ਪੰਜਾਬ ਗਵਰਨਮੈਂਟ ਦੀ ਹਰ ਛੇ ਮਹੀਨੇ ਬਾਅਦ ਪੁਲਿਸ ਦੀ ਵੈਕੈਂਸੀਜ਼ ਆ ਰਹੀ ਨੇ, ਤਾਂ ਜਿਹੜੇ ਬੱਚੇ ਪਲੱਸ ਟੂ ਤੋਂ ਬਾਅਦ ਜਿਨ੍ਹਾਂ ਕੋਲ ਸਰਟੀਫਿਕੇਟ ਹੈਗਾ ਹੈ, ਜਾਂ ਡਿਗਰੀ ਤੋਂ ਬਾਅਦ, ਉਹ ਸਾਡੇ ਕੋਲ ਅਪਰੋਚ ਕਰਦੇ ਹਨ। ਪਰ ਦੇਖਿਆ ਜਾ ਰਿਹਾ ਹੈ, ਜੋ ਛੋਟੇ ਬੱਚੇ ਨੇ, ਅੱਠਵੀਂ ਨੌਵੀਂ ਦੇ ਨੇ, ਉਹਨਾਂ 'ਚ ਹੁਣ ਕੰਪੀਟੀਟਿਵ ਯੂਪੀਐਸਸੀ ਕਲੀਅਰ ਕਰਨ ਜਾਂ ਪੀਸੀਐਸ ਸਟੇਟ ਕਲੀਅਰ ਦਾ ਉਹਨਾਂ ਨੂੰ ਉਹ ਹੋਇਆ ਕਿ ਮੈਂ ਇਹ ਕੰਪੀਟੀਟਿਵ ਆਪਣਾ ਕਲੀਅਰ ਕਰਨਾ ਹੈ। ਉਹਨਾਂ ਨੂੰ ਮਤਲਬ ਕਿ ਇੱਕ ਤਰ੍ਹਾਂ ਨਾਲ ਉਹਨਾਂ ਦਾ ਉਤੇਜਨਾ ਹੈ, ਉਹਨਾਂ ਨੂੰ ਚਾਅ ਹੈ ਕਿ ਮੈਂ ਇਹ ਆਪਣਾ ਐਗਜ਼ਾਮ ਕਲੀਅਰ ਕਰਨਾ ਹੈ, ਕਿ ਮੈਂ ਇਹ ਕੰਪੀਟੀਟਿਵ ਵਿੱਚ ਬੈਠਣਾ ਹੈ। ਤਾਂ ਉਹਨਾਂ ਨੂੰ ਕਹਿਣ ਦਾ ਮਤਲਬ ਕਿ ਉਹ ਸਾਡੇ ਕੋਲ ਹੁਣੇ ਆਉਣਾ ਵੀ ਸ਼ੁਰੂ ਹੋ ਚੁੱਕੇ ਹਨ। ਦੇਖੋ, ਹੁਣ ਫਾਈਨਲ ਐਗਜ਼ਾਮ ਖਤਮ ਹੋਏ ਨੇ ਜਾਂ ਬੋਰਡ ਐਗਜ਼ਾਮ ਖਤਮ ਹੋਏ ਨੇ, ਉਹ ਬੱਚਿਆਂ ਨੇ ਸਾਡੇ ਤੱਕ ਅਪਰੋਚ ਕਰ ਦਿੱਤੀ ਹੈ ਕਿ ਸਰ, ਅਸੀਂ ਛੁੱਟੀਆਂ ਵਿੱਚ ਜਾਂ ਸਾਡੇ ਕੋਲ ਹਜੇ ਛੁੱਟੀਆਂ ਨੇ, ਸਾਨੂੰ ਥੋੜੇ ਟਿਪਸ ਦਿਓ ਕਿ ਅਸੀਂ ਉਹਨਾਂ ਟਿਪਸ ਦੇ ਬੇਸ ਤੇ ਅਸੀਂ ਆਪਣੀ ਕੰਪੀਟੀਟਿਵ ਦੀ ਤਿਆਰੀ ਕਰ।
ਸੈਣੀ ਸਾਹਿਬ, ਜਦੋਂ ਅੱਠਵੀਂ ਦਾ, ਦਸਵੀਂ ਦਾ, ਬਾਰ੍ਹਵੀਂ ਦਾ ਬੱਚਾ ਉਸ ਵੱਡੇ ਐਗਜ਼ਾਮ ਨੂੰ ਗੋਲ ਦੇ ਵਿੱਚ ਰੱਖ ਕੇ ਯਤਨ ਕਰਦਾ, ਫਿਰ ਕੰਪੀਟੀਸ਼ਨ ਤਾਂ ਬਹੁਤ ਭਾਰੀ ਹੋ ਜਾਂਦਾ ਹੋਵੇਗਾ।
ਸਰ ਦੇਖੋ, ਬੱਚੇ ਨੂੰ ਨਾ ਆਈਡੀਆ ਲੱਗ ਜਾਂਦਾ ਹੈ ਕਿ ਉਸ ਮੁਕਾਮ ਤੇ ਪਹੁੰਚਣ ਲਈ ਮੈਨੂੰ ਕਿਹੜੇ-ਕਿਹੜੇ ਪੜਾਵਾਂ ਚੋਂ ਜਾਣਾ ਪਏਗਾ। ਜੇ ਸਪੋਜ਼ ਕਰੀਏ ਯੂਪੀਐਸਸੀ ਦੀ, ਦੇਖੋ ਯੂਪੀਐਸਸੀ ਚ ਗ੍ਰੈਜੂਏਸ਼ਨ ਚਾਹੀਦੀ ਹੁੰਦੀ ਹੈ। ਅੱਜ ਕੱਲ ਜਿੱਦਾਂ ਹੁਣੀ ਯੂਪੀਐਸਸੀ ਦੀ ਇੰਟਰਵਿਊਜ਼ ਚੱਲ ਰਹੀਆਂ ਨੇ, ਦੇਖਿਆ ਜਾਂਦਾ ਕਈ ਤੇਈ ਤੇਈ ਸਾਲ ਦੇ ਯੰਗ ਨੌਜਵਾਨ ਆਈਏਐਸ ਆਈਪੀਐਸ ਬਣਦੇ ਹਨ। ਉਹ ਇੱਕ ਇਹੀ ਕਾਰਨ ਹੈ ਕਿ ਉਹਨਾਂ ਨੇ ਛੋਟੀ ਉਮਰ ਤੋਂ ਹੀ ਨਾ ਕੋਚਿੰਗ ਲੈਣੀ ਸ਼ੁਰੂ ਕਰ ਦਿੱਤੀ ਜਾਂ ਕਿਸੇ ਮਾਹਿਰ ਕੋਲ ਗਏ, ਉਹਦੀ ਸਲਾਹ ਲੈਣੀ ਸ਼ੁਰੂ ਕਰ ਦਿੱਤੀ। ਯੰਗੈਸਟ ਕਈ ਆਈਏਐਸ ਆਫੀਸਰਸ ਆ ਰਹੇ ਨੇ। ਉਹ ਆਪਣਾ ਟਾਈਮ ਨਾ ਬਰਬਾਦ ਨਹੀਂ ਕਰਨਾ ਚਾਹੁੰਦੇ। ਦੇਖੋ, ਕੋਚਿੰਗ ਸੈਂਟਰ ਜੇ ਜਾਂਦੇ ਨੇ, ਕੋਚਿੰਗ ਸੈਂਟਰ ਵਾਲਾ ਜਾਂ ਮੈਂ ਆਪਣੀ ਗੱਲ ਹੀ ਕਰਾਂ, ਅਸੀਂ ਉਹਨਾਂ ਨੂੰ ਕਹਿੰਦੇ ਨੇ ਕਿ ਪਹਿਲੀ ਗੱਲ ਤਾਂ ਤੁਸੀਂ ਨਿਊਜ਼ਪੇਪਰ ਪੜ੍ਹਨਾ ਸ਼ੁਰੂ ਕਰੋ, ਜਿਹੜਾ ਤੁਹਾਡਾ ਪਸੰਦੀਦਾ ਅਖਬਾਰ ਹੈ, ਕਿਉਂਕਿ ਯੂਪੀਐਸਸੀ ਚ ਜਿਹੜਾ ਬੱਚਾ ਤਿੰਨ ਤੋਂ ਚਾਰ ਨਿਊਜ਼ਪੇਪਰ ਚੰਗੀ ਤਰ੍ਹਾਂ ਪੜ੍ਹਦਾ ਹੈ, ਕਹਿਣ ਦਾ ਮਤਲਬ ਕਿ ਚੰਗੀ ਤਰ੍ਹਾਂ ਪੜ੍ਹਦਾ ਹੈ, ਉਹਨਾਂ ਗੱਲਾਂ ਨੂੰ ਫਿਰ ਆਪਣੇ ਨੋਟਸ 'ਚ ਬਣਾਉਂਦਾ ਹੈ, ਫਿਰ ਆਉਣ ਵਾਲੇ ਟਾਈਮ 'ਚ ਉਹ ਗੱਲਾਂ ਨੂੰ ਰਿਵਾਈਜ਼ ਕਰਦਾ ਹੈ, ਉਹ ਬੰਦਾ ਕੰਪੀਟੀਟਿਵ ਨੂੰ ਫਿਰ ਈਜ਼ੀਲੀ ਇੱਕ ਤਰ੍ਹਾਂ ਨਾਲ ਉਹਨਾਂ ਦਾ ਜਨਰਲ ਨੌਲੇਜ ਜਾਂ ਜਨਰਲ ਸਟੱਡੀ ਸਬਜੈਕਟ ਕਹਿੰਦੇ ਨੇ, ਉਹ ਇੱਕ ਤਰ੍ਹਾਂ ਨਾਲ ਉਹਦਾ ਤਿਆਰ ਹੁੰਦਾ ਚਲਿਆ ਜਾਂਦਾ ਹੈ। ਫਿਰ ਉਸਨੂੰ ਕੋਈ ਦਿੱਕਤ ਨਹੀਂ ਰਹਿੰਦੀ ਸਰ ਉਸ ਟਾਈਮ ਤੇ, ਅਗਰ ਉਹਦੇ ਕੋਲ ਡਿਗਰੀ ਹੋ ਜਾਂਦੀ ਨਾ, ਕਿਉਂਕਿ ਇੱਕ ਤਰ੍ਹਾਂ ਨਾਲ ਜਨਰਲ ਸਟੱਡੀ ਉਹਨੇ ਨਾਲ ਦੀ ਨਾਲ ਕੀਤੀ। ਪ੍ਰੀਲਿਮਸ ਚ ਕਿਆ ਆਉਂਦਾ? ਜਨਰਲ ਸਟੱਡੀ ਔਰ ਸੀ ਸੈਟ ਆਉਂਦਾ, ਬੰਦਾ ਈਜ਼ੀਲੀ ਫਿਰ ਉਹ ਕਰੈਕ ਕਰ ਪਾਉਂਦਾ ਹੈ ਉਸ ਚੀਜ਼ ਨੂੰ।
ਸੈਣੀ ਸਾਹਿਬ, ਜਦੋਂ ਆਪਾਂ ਜਦੋਂ ਆਪਾਂ ਗੱਲ ਕਰਦੇ ਹਾਂ, ਵੱਡੇ ਐਗਜ਼ਾਮ ਨੇ ਜਿਹੜੇ ਸਾਡੇ ਕੋਲੇ ਆਈਏਐਸ, ਪੀਸੀਐਸ ਤੇ ਆਈਆਰਐਸ, ਇਹ ਇਹਨਾਂ ਦੇ ਵਿੱਚ ਕਿਸ ਤਰੀਕੇ ਦਾ ਮਾਹੌਲ ਹੈ ਐਗਜ਼ਾਮ ਦਾ, ਕਿਸ ਤਰੀਕੇ ਨਾਲ, ਜਿਵੇਂ ਤੁਸੀਂ ਦੱਸਿਆ ਕਿ ਬੱਚੇ ਛੋਟੀ ਉਮਰ ਤੋਂ ਹੀ ਤਿਆਰੀ ਕਰਨੀ ਸ਼ੁਰੂ ਕਰ ਦਿੰਦੇ ਨੇ, ਇਹਦੇ ਲਈ ਕੋਈ ਮੇਨ ਟਿਪਸ ਜਿਹੜਾ ਤੁਸੀਂ ਦੇ ਸਕਦੇ ਹੋ ਇਸ ਵਕਤ ਤੁਹਾਨੂੰ ਸੁਣ ਰਹੇ ਨੇ ਲੋਕ?
ਜਿਸ ਤਰ੍ਹਾਂ ਸਾਡੇ ਕੋਲ ਹਾਂਜੀ ਹਾਂਜੀ ਸਰ, ਮੈਂ ਪਹਿਲੀ ਗੱਲ ਤਾਂ ਬੱਚਿਆਂ ਨੂੰ ਇਹ ਗੱਲ ਕਹਾਂਗਾ ਕਿ ਤੁਸੀਂ ਜਿਸ ਤਰ੍ਹਾਂ ਆਪਣੇ ਸਕੂਲ ਦੇ ਐਗਜ਼ਾਮ ਕਲੀਅਰ ਕਰਦੇ ਹੋ, ਜਾਂ ਤੁਸੀਂ ਹੁਣ ਦਸਵੀਂ ਕਲਾਸ 'ਚ ਹੋ ਹੋ ਗਏ ਜਾਂ ਅੱਗੇ ਬਾਰ੍ਹਵੀਂ 'ਚ ਜਾਓਗੇ, ਤੁਸੀਂ ਆਪਣੀ ਗ੍ਰੈਜੂਏਸ਼ਨ ਕੰਪਲੀਟ ਕਰੋਗੇ, ਪਹਿਲੀ ਗੱਲ ਤੁਸੀਂ ਦੇਖੋ ਨੋਟਸ ਬਣਾਉਣੇ ਸ਼ੁਰੂ ਕਰੋ ਆਪਣੇ ਨੋਟਸ, ਕਿਸ ਤਰ੍ਹਾਂ ਤੁਸੀਂ ਨੋਟਸ ਬਣਾਉਣੇ ਹਨ।
ਜੋ ਨੋਟਸ ਬਣਾਉਣੇ ਆ, ਤੁਸੀਂ ਉਹ ਪੜ੍ਹ ਕੇ ਬਣਾ ਰਹੇ ਹੋ। ਜੋ ਅੱਠਵੀਂ ਕਲਾਸ ਦਾ ਬੱਚਾ ਸਾਡੇ ਕੋਲ ਆ ਰਿਹਾ ਹੈ ਸਰ, ਉਹ ਬੱਚਾ ਅਸੀਂ ਉਹਨੂੰ ਕਹਿੰਦੇ ਕਿ ਨਿਊਜ਼ਪੇਪਰ ਪੜ੍ਹਨਾ ਸ਼ੁਰੂ ਕਰੇ। ਅਗਰ ਗੱਲ ਕਰੀਏ ਇੰਗਲਿਸ਼ ਪੇਪਰ ਦੀ, ਜਿਸ ਤਰ੍ਹਾਂ ਪਹਿਲੀ ਗੱਲ ਤਾਂ ਯੂਪੀਐਸਸੀ ਕਹਿੰਦੀ ਹੈ ਕਿ ਦਾ ਹਿੰਦੂ ਪੜ੍ਹੋ। ਦਾ ਹਿੰਦੂ ਦੀ ਥੋੜੀ ਕਲਾਸੀਕਲ ਲੈਂਗੁਏਜ ਹੁੰਦੀ ਹੈ, ਥੋੜੀ ਟਫ ਲੈਂਗੁਏਜ ਹੁੰਦੀ ਹੈ, ਡਿਕਸ਼ਨਰੀ ਲੈ ਕੇ ਪੜ੍ਹਨਾ ਪੈਂਦਾ। ਉਸ ਤੋਂ ਪਹਿਲਾਂ ਬੇਸਿਕਸ ਕਿਆ ਹੈ, ਦਾ ਟ੍ਰਿਬਿਊਨ ਜਾਂ ਟਾਈਮਸ ਆਫ ਇੰਡੀਆ ਜਾਂ ਹਿੰਦੁਸਤਾਨ ਟਾਈਮਸ, ਇਹ ਪੜ੍ਹਨਾ ਸ਼ੁਰੂ ਕਰੀਏ। ਉਸ 'ਚ ਜਿਹੜਾ ਤੁਹਾਡਾ ਇੰਟਰਸਟਿੰਗ ਟੌਪਿਕ ਹੈ, ਉਸਨੂੰ ਉਸਨੂੰ ਧਿਆਨ ਨਾਲ ਪੜ੍ਹੀਏ, ਫਿਰ ਉਸਦੇ ਇੱਕ ਬਰੀਫ ਨੋਟਸ ਬਣਾਈਏ। ਜੇ ਤੁਹਾਨੂੰ ਕੋਈ ਉਸ 'ਚ ਸ਼ਬਦ ਨਹੀਂ ਸਮਝ ਆ ਰਿਹਾ, ਕੋਈ ਵਰਡ ਸਮਝ ਨਹੀਂ ਆ ਰਿਹਾ, ਤਾਂ ਤੁਸੀਂ ਡਿਕਸ਼ਨਰੀ ਦਾ ਸਹਾਰਾ ਲੈ ਸਕਦੇ ਹੋ। ਡਿਕਸ਼ਨਰੀ ਤੋਂ ਤੁਹਾਨੂੰ ਉਸ ਸ਼ਬਦ ਬਾਰੇ ਪਤਾ ਲੱਗ ਜਾਏਗਾ। ਤੁਸੀਂ ਉਸ ਸ਼ਬਦ ਦੇ ਮੀਨਿੰਗ ਪਤਾ ਕਰ ਲਏ, ਫਿਰ ਤੁਹਾਡੇ ਨਾਲ ਕੋਲ ਈਜ਼ੀਲੀ ਹੋ ਜਾਏਗਾ ਕਿ ਤੁਸੀਂ ਉਹ ਪੇਪਰ ਪੜ੍ਹਨਾ ਤੁਹਾਡੇ ਲਈ ਆਰਾਮਦਾਇਕ, ਤੁਸੀਂ ਉਸ ਪੇਪਰ ਨੂੰ ਪੜ੍ਹ ਸਕਦੇ ਹੋ। ਠੀਕ ਇਸੇ ਤਰ੍ਹਾਂ ਹਿੰਦੀ ਦਾ ਦੈਨਿਕ ਭਾਸਕਰ ਅਖਬਾਰ ਪੜ੍ਹ ਸਕਦੇ ਹੋ। ਜੇ ਤੁਸੀਂ ਪੰਜਾਬੀ ਚ ਹੋਰ ਪੜ੍ਹਨਾ ਚਾਹੁੰਦੇ ਹੋ, ਤੁਸੀਂ ਪੰਜਾਬੀ ਟ੍ਰਿਬਿਊਨ ਪੜ੍ਹੋ, ਐਡੀਟੋਰੀਅਲ ਪੇਜ ਪੜ੍ਹੋ, ਅਜੀਤ ਪੇਪਰ ਪੜ੍ਹੋ, ਬਹੁਤ ਅੱਛਾ ਅਖਬਾਰ ਹੈ, ਐਡੀਟੋਰੀਅਲ ਪੇਜ ਪੜ੍ਹੋ। ਤਾਂ ਕਹਿਣ ਦਾ ਮਤਲਬ ਹੈ ਕਿ ਤੁਸੀਂ ਆਪਣੇ ਬਰੀਫ ਨੋਟਸ ਸ਼ੁਰੂ ਤੋਂ ਹੀ, ਸਟਾਰਟਿੰਗ ਤੋਂ ਹੀ, ਤੁਸੀਂ ਅਗਰ ਜੀਐਸ ਆਪਣਾ ਸਟਰੋਂਗ ਕਰਨਾ ਚਾਹੁੰਦੇ ਹੋ, ਪਹਿਲੀ ਜਦੋਂ ਬੱਚੇ ਸਾਡੇ ਕੋਲ ਆਉਂਦੇ ਨਾ ਛੋਟੀ ਕਲਾਸ ਦੇ, ਅਸੀਂ ਉਹਨਾਂ ਨੂੰ ਕਹਿੰਦੇ ਆਪਣਾ ਜੀਐਸ ਲੈਵਲ ਸਟਰੋਂਗ ਕਰੋ, ਨਿਊਜ਼ ਚੈਨਲ ਦੇਖੋ, ਅੱਛਾ ਨਿਊਜ਼ ਚੈਨਲ ਦੇਖੋ ਜਿੱਥੇ ਤੁਸੀਂ ਤੁਹਾਡੇ ਗਿਆਨ ਵਿੱਚ ਵਾਧਾ ਹੁੰਦਾ ਹੈ। ਉਸ ਨਿਊਜ਼ ਚੈਨਲ ਤੇ ਜਾ ਕੇ ਜੋ ਉੱਥੇ ਗੱਲਾਂ ਕਹੀਆਂ ਜਾਂਦੀਆਂ ਹਨ, ਉੱਥੇ ਜੋ ਸਪੀਕਰਸ ਉੱਥੇ ਬੋਲ ਰਹੇ ਹੁੰਦੇ ਹਨ, ਤੁਸੀਂ ਉਹਨਾਂ ਨੂੰ ਸੁਣ ਰਹੇ ਹੁੰਦੇ ਹਨ, ਉਹ ਗੱਲਾਂ ਨੂੰ ਤੁਸੀਂ ਨੋਟ ਕਰੋ, ਇੱਕ ਬਰੀਫ ਨੋਟਸ ਬਣਾਓ। ਜਦੋਂ ਰਿਵੀਜ਼ਨ ਕਰਨ ਦਾ ਟਾਈਮ ਆਏ, ਤੁਸੀਂ ਉਹਨਾਂ ਨੂੰ ਰਿਵਾਈਜ਼ ਕਰੋ, ਤਾਂ ਜੋ ਤੁਹਾਨੂੰ ਉਹ ਗੱਲ ਨੂੰ ਹਮੇਸ਼ਾ ਤੁਹਾਨੂੰ ਭੁੱਲੇ ਨਾ ਕਾਫੀ ਲੌਂਗ ਟਾਈਮ। ਕਿਉਂਕਿ ਯੂਪੀਐਸਸੀ ਇਹ ਤਾਂ ਹੈ ਨਹੀਂ ਕਿ ਇੱਕ ਮਹੀਨਾ ਤਿਆਰੀ ਕੀਤੀ ਤੁਸੀਂ ਜਾਂ ਪੀਸੀਐਸ ਦੀ ਇੱਕ ਮਹੀਨਾ ਤਿਆਰੀ ਕੀਤੀ। ਜਿੱਦਾਂ ਹੁਣ ਪੀਸੀਐਸ ਦੀ ਨੋਟੀਫਿਕੇਸ਼ਨ ਆਈ ਸੀ, ਬੱਚੇ ਨੇ ਫਾਰਮ ਵੀ ਭਰੇ, ਬੱਚੇ ਹੁਣ ਤਿਆਰੀ ਵੀ ਕਰ ਰਹੇ ਹਨ।
ਸਿੰਘ ਸਾਹਿਬ, ਜਿਵੇਂ ਆਪਾਂ ਅੱਜ ਦੀ ਗੱਲ ਕਰਦੇ ਹਾਂ, ਅੱਜ ਦੇ ਸਮੇਂ ਦੇ ਵਿੱਚ ਇੱਕ ਤਾਂ ਸੋਸ਼ਲ ਮਾਧਿਅਮ ਤੋਂ ਬੱਚੇ ਤਿਆਰੀ ਕਰ ਰਹੇ ਨੇ, ਜਿਹਦੇ ਨਾਲ ਵੱਖ-ਵੱਖ ਉਹਨਾਂ ਨੇ ਪੈਕ ਲਏ ਹੋਏ ਨੇ, ਆਨਲਾਈਨ ਸਟੱਡੀ ਦਾ ਕਲਚਰ ਅੱਜ ਦੇ ਸਮੇਂ ਦੇ ਵਿੱਚ, ਇਹ ਇਹ ਕਿੰਨਾ ਕੁ ਹੈਲਪਫੁਲ ਰਹਿੰਦਾ ਹੈ ਤੇ ਕਿਤਾਬਾਂ ਕਿੰਨਾ ਕੁ ਮਹੱਤਵ ਰੱਖਦੀਆਂ?
ਜੀ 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 ਜੀ। ਪਰ ਇਸ ਦਾ ਮਤਲਬ ਇਹ ਨਹੀਂ ਕਿ ਤੁਸੀਂ ਗੂਗਲ ਦੇ ਥਰੂ ਯੂਪੀਐਸਸੀ ਦੀ ਤਿਆਰੀ ਕਰ ਸਕਦੇ ਹੋ, ਇਹ ਕਦੇ ਵੀ ਨਹੀਂ ਹੋ ਸਕਦਾ। ਦੇਖੋ, ਗੂਗਲ ਤੇ ਕਈ ਵਾਰ ਕਈ ਜਾਣਕਾਰੀ ਸਹੀ ਨਹੀਂ ਹੁੰਦੀ ਹੈ, ਤੁਹਾਨੂੰ ਵੀ ਪਤਾ ਹੈ ਸਰ, ਗੂਗਲ ਤੇ ਜਾਣਕਾਰੀ ਕਈ ਵਾਰ ਸਹੀ ਨਹੀਂ ਹੁੰਦੀ ਹੈ। ਕਿਤਾਬਾਂ 'ਚ ਜਾਣਕਾਰੀ ਹੁੰਦੀ ਹੈ, ਤੁਹਾਡੇ ਗਿਆਨ 'ਚ ਵਾਧਾ ਕਰਦੀ ਹੈ। ਕਿਤਾਬਾਂ ਨੂੰ ਪੜ੍ਹ ਕੇ ਤੁਸੀਂ ਉਸ 'ਚ ਕੋਈ ਟੌਪਿਕ ਅੰਡਰਲਾਈਨ ਕਰਕੇ ਤੁਸੀਂ ਉਸਨੂੰ ਉਸ ਦੇ ਥਰੂ ਆਪਣੇ ਬਰੀਫ ਨੋਟਸ ਵੀ ਬਣਾ ਸਕਦੇ ਹੋ।
ਹੂੰ
ਦੇਖੋ, ਅੱਜ ਕੱਲ੍ਹ ਕੀ ਹੁੰਦਾ, ਮੈਂ ਦੇਖਿਆ ਕਿ ਅੱਜ ਕੱਲ੍ਹ ਅਖਬਾਰ ਵੀ ਬੱਚੇ ਔਨਲਾਈਨ ਪੜ੍ਹਦੇ ਹਨ।
ਹੂੰ
ਔਨਲਾਈਨ ਪੜ੍ਹਨ 'ਚ ਓਨਾ ਇੰਟਰਸਟ ਨਹੀਂ ਹੁੰਦਾ ਜਿੰਨਾ ਸਰ ਉਹ ਚੀਜ਼ ਨੂੰ ਆਪਣੇ ਹੱਥ ਵਿੱਚ ਪੜ੍ਹ ਕੇ ਪੜ੍ਹਿਆ ਜਾ ਸਕਦਾ। ਹੁਣ ਸਪੋਜ਼ ਕਰੋ ਜੇ ਤੁਸੀਂ ਅਖਬਾਰ ਪੜ੍ਹ ਰਹੇ ਹੋ, ਤੁਸੀਂ ਕੋਈ ਟੌਪਿਕ ਅੰਡਰਲਾਈਨ ਕਰਨਾ ਹੈ ਜਾਂ ਕੋਈ ਲਾਈਨ ਅੰਡਰਲਾਈਨ ਕਰਨੀ ਹੈ, ਤੁਸੀਂ ਉਸਨੂੰ ਪੈਨਸਲ ਜਾਂ ਪੈਨ ਨਾਲ ਪੜ੍ਹ ਰਹੇ ਹੋ ਅਖਬਾਰ ਨੂੰ, ਤਾਂ ਅੰਡਰਲਾਈਨ ਕਰਕੇ ਤੁਸੀਂ ਆਪਣੇ ਬਰੀਫ ਨੋਟਸ 'ਚ ਉਸਨੂੰ ਸ਼ਾਮਿਲ ਕਰ ਸਕਦੇ ਹੋ। ਤਾਂ ਕਦੇ ਜ਼ਰੂਰਤ ਪਏਗੀ ਤੁਹਾਨੂੰ ਉਹ ਟੌਪਿਕ ਤੋਂ ਰਿਲੇਟਡ, ਤੁਸੀਂ ਆਪਣੇ ਨੋਟਸ ਕੱਢ ਲਓਗੇ ਵੀ ਮੈਂ ਇਹ ਲਾਈਨ ਲਿਖੀ ਸੀਗੀ, ਉਹ ਨੋਟਸ ਤੁਹਾਡੇ ਲਈ ਹੈਲਪਫੁਲ ਹੋ ਗਏ। ਹੁਣ ਤੁਸੀਂ ਗੂਗਲ ਤੋਂ ਪੜ੍ਹ ਰਹੇ ਹੋ, ਪੰਜ ਸਾਲ ਬਾਅਦ ਤੁਹਾਨੂੰ ਉਹ ਚੀਜ਼ ਨਾ ਮਿਲੀ ਤਾਂ ਤੁਸੀਂ ਫਿਰ ਕਰੋਗੇ ਕੀ? ਯੂਪੀਐਸਸੀ ਦੀ ਤਿਆਰੀ ਲਈ ਸੱਤ ਤੋਂ ਅੱਠ, ਸੱਤ ਤੋਂ ਦਸ ਘੰਟੇ ਬੱਚੇ ਪੜ੍ਹਦੇ ਹਨ, ਆਪਣੇ ਬਰੀਫ ਨੋਟਸ ਬਣਾਉਂਦੇ ਹਨ। ਆਉਣ ਵਾਲੇ ਟਾਈਮ ਵਿੱਚ ਫਿਰ ਉਹੀ ਨੋਟਸ ਉਹਨਾਂ ਦੀ ਹੈਲਪ ਕਰਦੇ ਹਨ, ਕਿਉਂਕਿ ਪ੍ਰੀਲਿਮਸ ਹੁੰਦਾ ਹੈ, ਮੇਨਸ ਹੁੰਦਾ ਹੈ, ਇੰਟਰਵਿਊ ਲਈ ਵੀ ਕੁਝ ਦੇਖਣਾ ਪੈ ਜਾਂਦਾ ਹੈ, ਤਾਂ ਨੋਟਸ ਬਹੁਤ ਕਾਰਗਰ ਸਿੱਧ ਹੁੰਦੇ ਆ। ਮੈਂ ਤਾਂ ਹੁਣ ਵੀ ਬੱਚਿਆਂ ਨੂੰ ਇਹੀ ਸਲਾਹ ਦੇਵਾਂਗਾ ਜੋ ਕੰਪੀਟੀਟਿਵ ਐਗਜ਼ਾਮ ਦੀ ਤਿਆਰੀ ਕਰਦੇ ਹਨ ਕਿ ਠੀਕ ਹੈ, ਜੇ ਤੁਹਾਨੂੰ ਕੋਈ ਟੌਪਿਕ ਤੇ ਡਾਊਟ ਹੈ, ਤੁਸੀਂ ਗੂਗਲ ਦਾ ਸਹਾਰਾ ਲਓ, ਪਰ ਇਹ ਵੀ ਨਹੀਂ ਹੈ ਕਿ ਤੁਸੀਂ ਗੂਗਲ ਦੇ ਮਾਧਿਅਮ ਰਾਹੀਂ ਤੁਸੀਂ ਆਪਣੀ ਤਿਆਰੀ ਕਰੋ। ਇਹ ਕਦੇ ਵੀ ਨਹੀਂ ਹੋ ਸਕਦਾ ਕਿ ਤੁਸੀਂ ਗੂਗਲ ਤੇ, ਇੰਟਰਨੈਟ ਤੇ ਸਰਚ ਕਰਕੇ ਤੁਸੀਂ ਸਾਰੀ ਹੀ ਤਿਆਰੀ ਕਰ ਸਕਦੇ ਹੋ। ਇਹ ਜੋ ਕਿਤਾਬਾਂ ਹਨ, ਕਿਤਾਬਾਂ ਤੁਹਾਡੇ ਗਿਆਨ 'ਚ ਵਾਧਾ ਕਰਦੀਆਂ ਹਨ। ਹੁਣ ਬੱਚੇ ਇੱਕ ਸਬਜੈਕਟ ਦੀ ਘੱਟੋ ਘੱਟ ਯੂਪੀਐਸਸੀ ਦੀ ਤਿਆਰੀ ਕਰਨ ਲੱਗੇ ਪੰਜ ਪੰਜ, ਛੇ ਛੇ ਕਿਤਾਬਾਂ ਫੋਲੋ ਕਰਦੇ ਹਨ, ਅਲੱਗ-ਅਲੱਗ ਰਾਈਟਰਸ ਨੂੰ ਫੋਲੋ ਕਰਦੇ ਹਨ, ਦੇਖਦੇ ਹਨ ਕਿ ਜੇ ਇੱਕ ਕਿਤਾਬ ਵਿੱਚ ਕੋਈ ਟੌਪਿਕ ਟਫ ਹੈ, ਸਮਝ ਨਹੀਂ ਆ ਰਿਹਾ, ਦੂਜੇ ਰਾਈਟਰ ਦੀ ਕਿਤਾਬ ਉਸੇ ਵਿਸ਼ੇ ਦੀ ਖੋਲ੍ਹ ਲੈਂਦੇ ਹਨ, ਉੱਥੋਂ ਉਹਨਾਂ ਨੂੰ ਸਮਝ ਆ ਜਾਂਦਾ ਹੈ। ਇਸ ਕਰਕੇ ਮੈਂ ਬੱਚਿਆਂ ਨੂੰ ਕਹਿਣਾ ਚਾਹਾਂਗੀ ਕਿ ਕਿਤਾਬਾਂ ਜ਼ਰੂਰ ਪੜ੍ਹੋ, ਕਿਤਾਬਾਂ ਸਾਡੇ ਗਿਆਨ ਵਿੱਚ ਵਾਧਾ ਕਰਦੀਆਂ ਹਨ। ਜੀ ਸਰ।
ਸੈਣੀ ਸਾਹਿਬ, ਇੱਕ ਗੱਲ ਦੱਸਿਓ, ਜੇ ਆਪਾਂ ਆਪਾਂ ਨੂੰ ਸੁਣਨ ਵਾਲੇ ਨਾ, ਆਪਾਂ ਪੰਜਾਬੀ, ਤੁਹਾਡੇ ਨਾਲ ਵੀ ਬਹੁਤ ਸਾਰਾ ਦਬਕਾ ਪੰਜਾਬੀ ਦਾ ਜੁੜਿਆ ਹੋਇਆ, ਮੇਰੇ ਨਾਲ ਵੀ ਬਹੁਤ ਸੱਜਣ ਜਿਹੜੇ ਆ ਉਹ ਪੰਜਾਬੀ ਨਾਲ ਮਾਹਰ, ਹਾਲਾਂਕਿ ਬਹੁਤ ਵਿਦਵਾਨ ਲੋਕ ਵੀ ਜੁੜੇ ਹੋਏ ਨੇ। ਜੇ ਸਿੱਧੇ ਤੌਰ ਤੇ ਤੁਸੀਂ ਗੱਲ ਕਰੀਏ, ਆਪਾਂ ਆਪਣੇ ਪੰਜਾਬ ਦੀ ਜੇ ਗੱਲ ਕਰੀਏ, ਸਭ ਤੋਂ ਵੱਡਾ ਵੱਡੀ ਨੌਕਰੀ ਔਰ ਸਭ ਤੋਂ ਵੱਡਾ ਮਾਰਕਾ ਡੀਸੀ ਬਣਨਾ। ਡੀਸੀ ਬਣਨ ਦੇ ਕੀ ਪੈਰਾਮੀਟਰ ਨੇ ਅੱਜ ਦੇ ਸਮੇਂ 'ਚ?
ਹਾਂਜੀ।
ਸਿੱਧੇ ਤੌਰ ਤੇ ਸਮਝਾਓ, ਕਿਹੜੀ ਉਮਰ ਤੋਂ ਉਮਰ ਤੱਕ ਦਾ ਉਹ ਐਗਜ਼ਾਮ ਹੈ, ਕਿੰਨੀ ਵਾਰ ਐਗਜ਼ਾਮ ਦਿੱਤਾ ਜਾ ਸਕਦਾ ਹੈ, ਕੀ ਉਹਦਾ ਪੈਟਰਨ ਹੁੰਦਾ ਹੈ, ਕਿਸ ਤਰੀਕੇ ਨਾਲ ਮਾਪੇ ਬੱਚਿਆਂ ਨੂੰ ਜਾਂ ਬੱਚੇ ਆਪ ਜਿਹੜੇ ਸੁਣ ਰਹੇ ਨੇ ਸਾਨੂੰ ਉਹਦੀ ਤਿਆਰੀ ਕਰਨ, ਉਹ ਉਹਦੇ ਬਾਰੇ ਸਮਝਾ ਦਿਓ ਯਾਰ।
ਦੇਖੋ ਸਰ, ਜਿਹਨੇ ਡੀਸੀ ਲੱਗਣਾ ਹੈ, ਐਸਐਸਪੀ ਲੱਗਣਾ ਹੈ, ਸੈਂਟਰ ਟੈਸਟ ਕੰਡਕਟ ਕਰਦੀ ਹੈ ਯੂਪੀਐਸਸੀ। ਯੂਪੀਐਸਸੀ ਪੇਪਰ ਕੰਡਕਟ ਕਰਦੀ ਹੈ ਸਰ, ਸਿਵਲ ਸਰਵਿਸਿਜ਼ ਐਗਜ਼ਾਮੀਨੇਸ਼ਨ। ਹੁਣ ਹੋਏਗਾ ਸਰ ਮਈ ਦੇ ਐਂਡ 'ਚ ਹੁੰਦਾ ਹੈ, ਕਈ ਵਾਰ ਜੂਨ ਦੇ ਪਹਿਲੇ ਹਫਤੇ ਹੁੰਦਾ ਸਰ। ਉਸ ਉਹ ਟੈਸਟ ਕਲੀਅਰ ਕਰਕੇ ਬੱਚੇ ਆਈਏਐਸ, ਆਈਪੀਐਸ, ਆਰਐਸ ਬਣਦੇ ਹਨ।
ਹੂੰ
ਉਸ ਟੈਸਟ ਲਈ ਸਭ ਤੋਂ ਪਹਿਲੀ ਕੰਡੀਸ਼ਨ ਹੈ ਕਿ ਤੁਹਾਡੀ ਗ੍ਰੈਜੂਏਸ਼ਨ ਕੰਪਲੀਟ ਹੋਣੀ ਚਾਹੀਦੀ ਹੈ।
ਠੀਕ ਹੈ।
ਡਿਗਰੀ ਹੋਣੀ ਚਾਹੀਦੀ ਹੈ ਤੁਹਾਡੇ ਕੋਲ, ਇੱਕੀ ਸਾਲ ਦੀ ਉਮਰ ਹੋਣੀ ਚਾਹੀਦੀ ਹੈ ਜਨਰਲ ਕੈਟਾਗਰੀ ਲਈ ਤੇ ਬੱਤੀ ਸਾਲ ਤੱਕ ਉਹ ਪੇਪਰ ਦੇ ਸਕਦਾ ਹੈ। ਛੇ ਵਾਰ ਜਨਰਲ ਕੈਟਾਗਰੀ ਦਾ ਸਟੂਡੈਂਟ ਪੇਪਰ ਦੇ ਸਕਦਾ ਹੈ, ਛੇ ਵਾਰ। ਅਗਰ ਅਸੀਂ ਗੱਲ ਕਰੀਏ ਬੈਕਵਰਡ ਕਲਾਸ ਦੀ ਜਾਂ O B C ਕੋਟੇ ਦੀ, ਉਹ ਬੰਦਾ ਦੋ ਸਾਲ ਹੋਰ ਉਸਨੂੰ ਏਜ ਰਿਲੈਕਸੇਸ਼ਨ ਮਿਲ ਸਕਦੀ ਹੈ ਤੇ ਉਹ ਨੌ ਵਾਰ U P S C ਦਾ ਪੇਪਰ ਦੇ ਸਕਦਾ ਹੈ। ਕਹਿਣ ਦਾ ਮਤਲਬ ਕਿ ਨੌ ਵਾਰ ਉਹ ਪੇਪਰ 'ਚ ਅਪੀਅਰ ਹੋ ਸਕਦਾ ਹੈ। ਜੇ ਗੱਲ ਕਰੀਏ ਐਸ ਸੀ ਐਸ ਟੀ ਦੀ, ਉਹ ਉਸਨੂੰ ਪੰਜ ਸਾਲ ਏਜ 'ਚ ਛੂਟ ਹੁੰਦੀ ਹੈ ਤੇ ਉਹਦੇ ਲਈ ਅਨਲਿਮਟਿਡ ਹੁੰਦੇ ਹਨ ਕਿ ਜਿੰਨੇ ਮਰਜ਼ੀ ਚਾਂਸ ਦੇ ਸਕਦਾ।
ਹੂੰ
ਹੁਣ ਸਰ, ਜੇ ਸੋਚਣ ਵਾਲੀ ਗੱਲ ਹੈ, ਜਿਹੜੇ ਬੱਚੇ ਦਾ ਪਹਿਲਾਂ ਛੇ ਸੱਤ ਨਹੀਂ ਨਿਕਲਿਆ, ਜੇ ਅਨਲਿਮਟਿਡ 'ਚ ਵੀ ਨਹੀਂ ਉਹਦਾ ਨਿਕਲੇਗਾ। ਦੇਖੋ, ਪਹਿਲੇ ਜਿਸ ਬੱਚੇ ਦਾ ਪਹਿਲੇ ਪ੍ਰੀਲਿਮਸ ਨਹੀਂ ਕਲੀਅਰ ਹੋਇਆ ਤਾਂ ਦੂਜੇ ਤੀਜੇ ਚਾਂਸ 'ਚ ਉਹਦਾ ਬੱਚੇ ਦਾ ਯੂਪੀਐਸਸੀ ਕਲੀਅਰ ਹੋ ਜਾਂਦਾ ਹੈ।
ਹੂੰ
ਉਹ ਈਜ਼ੀਲੀ ਫਿਰ ਕਿਸੇ ਸਟੇਟ 'ਚ ਡੀਸੀ, ਐਸਪੀ ਲੱਗ ਜਾਂਦਾ ਹੈ। ਇਹ ਹੁੰਦਾ ਸਰ ਜੋ ਯੂਪੀਐਸਸੀ ਪੇਪਰ ਕੰਡਕਟ ਕਰਦੀ ਹੈ। ਠੀਕ ਇਸੇ ਤਰ੍ਹਾਂ ਜੋ ਸਟੇਟ 'ਚ ਹੁੰਦੇ ਸਾਡੇ ਪੀਸੀਐਸ, ਐਸਡੀਐਮਸ ਹੁੰਦੇ ਨੇ। ਹੁਣ ਪੰਜਾਬ ਸਰਕਾਰ ਪੀਸੀਐਸ ਪੇਪਰ ਦੀ ਨੋਟੀਫਿਕੇਸ਼ਨ ਦਿੱਤੀ ਕਮਿਸ਼ਨ ਨੇ, ਹੁਣ ਪੀਸੀਐਸ ਦਾ ਪੇਪਰ ਹੋਏਗਾ।
ਹੂੰ
ਇਸ 'ਚ ਬੱਚੇ ਡੀਐਸਪੀ ਵੀ ਲੱਗਣਗੇ, ਤਹਿਸੀਲਦਾਰ ਵੀ ਲੱਗਣਗੇ, ਐਸਡੀਐਮ। ਸਭ ਤੋਂ ਪਹਿਲੀ ਪੋਸਟ ਕੀ ਹੈ? ਐਸਡੀਐਮ। ਐਸਡੀਐਮ ਲੱਗਣਗੇ, ਫਿਰ ਪੀਸੀਐਸ ਐਗਜ਼ੀਕਿਊਟਿਵ ਹੁੰਦੇ ਆ, ਜਿੱਦਾਂ ਤਹਿਸੀਲਦਾਰ ਹੋ ਗਏ, ਬੀਡੀਪੀਓਜ਼ ਹੋ ਗਏ, ਈਟੀਓਜ਼ ਹੋ ਗਏ, ਲੇਬਰ ਰਿਕਨਸੀਲੀਏਸ਼ਨ ਆਫੀਸਰਸ ਹੋ ਗਏ, ਉਹ ਪੀਸੀਐਸ ਐਗਜ਼ੀਕਿਊਟਿਵ ਹੁੰਦੇ ਹਨ। ਪੈਟਰਨ ਸੇਮ ਹੁੰਦਾ। ਇਹ ਹੈ ਕਿ ਥੋੜਾ ਸਟੇਟ 'ਚ ਪੇਪਰ ਦੀ ਵੇਟੇਜ ਹੁੰਦੀ ਹੈ ਜਿਹੜੀ ਉਹ ਘੱਟ ਹੁੰਦੀ ਹੈ, ਸੈਂਟਰ 'ਚ ਕਿਆ ਕਹਿੰਦੇ ਜੋ ਪੇਪਰ ਦੇ ਮਾਰਕਸ ਹੁੰਦੇ ਨੇ ਉਹ ਜ਼ਿਆਦਾ ਹੁੰਦੇ ਹਨ। ਮਤਲਬ ਕਿ ਪੈਟਰਨ ਉਹੀ ਹੁੰਦਾ ਹੈ। ਕਹਿਣ ਦਾ ਮਤਲਬ ਹੈ ਕਿ ਜੋ ਸੈਂਟਰ ਪੇਪਰ ਕੰਡਕਟ ਕਰਦਾ ਹੈ, ਜਿਸ ਤਰ੍ਹਾਂ ਯੂਪੀਐਸਸੀ ਪੇਪਰ ਕੰਡਕਟ ਕਰਦੀ ਹੈ, ਸੈਂਟਰ 'ਚ ਹੁੰਦਾ ਯੂਪੀਐਸਸੀ ਆਲ ਇੰਡੀਆ ਲੈਵਲ ਦਾ ਐਗਜ਼ਾਮੀਨੇਸ਼ਨ ਕੰਡਕਟ ਕਰਦੇ, ਇਸ ਤਰ੍ਹਾਂ ਸਟੇਟ ਸਿਵਲ ਸਰਵਿਸਿਜ਼ ਹੁੰਦਾ ਇਹਨਾਂ ਦਾ ਪਬਲਿਕ ਸਰਵਿਸ ਕਮਿਸ਼ਨ, ਉਹ ਉਸ ਲੈਵਲ ਨਾਲ ਪੇਪਰ ਕੰਡਕਟ ਕਰਦਾ ਹੈ। ਤਿਆਰੀ ਮਤਲਬ ਕਿ ਜੋ ਬੱਚੇ ਯੂਪੀਐਸਸੀ ਦੀ, ਦੇਖੋ ਮੈਂ ਤਾਂ ਇਹ ਨਿਚੋੜ ਕੱਢਿਆ, ਜੋ ਬੱਚੇ ਯੂਪੀਐਸਸੀ ਦੀ ਤਿਆਰੀ ਚੰਗੀ ਤਰ੍ਹਾਂ ਨਾਲ ਕਰ ਲੈਂਦੇ ਨਾ, ਉਹ ਸਟੇਟ ਦਾ ਕੰਪੀਟੀਟਿਵ ਐਗਜ਼ਾਮ ਈਜ਼ੀਲੀ ਕਲੀਅਰ ਕਰ ਲੈਂਦੇ ਹਨ। ਅਗਰ ਕੰਪੀਟੀਟਿਵ ਐਗਜ਼ਾਮ ਉਹਨਾਂ ਦਾ ਪੀਸੀਐਸ ਨਹੀਂ ਹੁੰਦਾ ਤਾਂ ਅਕਸਰ ਦੇਖਦੇ ਆਪਾਂ ਨਾਇਬ ਤਹਿਸੀਲਦਾਰ ਦੀ ਭਰਤੀ ਆਉਂਦੀ ਹੈ, ਆਬਜੈਕਟਿਵ ਟਾਈਪ ਹੁੰਦਾ, ਬੱਚੇ ਉਸ ਨੂੰ ਬਹੁਤ ਈਜ਼ੀਲੀ ਕਲੀਅਰ ਕਰ ਪਾਉਂਦੇ ਕਰ ਲੈਂਦੇ ਹਨ, ਜਿਨ੍ਹਾਂ ਨੇ ਚੰਗੀ ਤਰ੍ਹਾਂ ਸਟੇਟ ਦੀ ਦੀ ਤਿਆਰੀ ਕੀਤੀ ਹੋਵੇ ਸਰ।
ਸੈਣੀ ਸਾਹਿਬ, ਤੁਸੀਂ ਬਹੁਤ ਅੱਛੀਆਂ ਗੱਲਾਂ ਕਰ ਰਹੇ ਹੋ, ਬਹੁਤ ਕੰਮ ਆਉਣ ਯੋਗ ਗੱਲਾਂ ਨੇ। ਤੁਹਾਡੇ ਤਜਰਬੇ ਦੇ ਵਿੱਚ ਇਹ ਗੱਲ ਦੱਸੋ, ਗਲਤੀਆਂ ਕਿੱਥੇ ਕਰ ਰਹੇ ਨੇ ਬੱਚੇ, ਕਿੱਥੇ ਕਮੀਆਂ ਰਹਿ ਜਾਂਦੀਆਂ ਨੇ? ਔਰ ਜਿਵੇਂ ਇਹ ਉਮਰ ਹੈ ਨਾ ਜਿਹੜੀ, ਇਹ ਸੂਝ ਦੀ ਉਮਰ ਨਹੀਂ ਹੁੰਦੀ, ਸਮਝਾਉਣ ਦੀ ਉਮਰ ਨਹੀਂ ਹੁੰਦੀ। ਕਈ ਵਾਰੀ ਨਾ ਅਸੀਂ ਵੈਸੇ ਹੀ ਸਾਨੂੰ ਮਹਿਸੂਸ ਨਹੀਂ ਹੋ ਰਿਹਾ ਹੁੰਦਾ, ਅਸੀਂ ਵੱਡੀ ਗਲਤੀ ਕਰ ਰਹੇ ਹੁੰਦੇ ਹਾਂ, ਸ਼ਿੱਦਤ ਨਾਲ ਪੜ੍ਹ ਵੀ ਰਹੇ ਹੁੰਦੇ ਹਾਂ, ਪਰ ਸਾਡਾ ਐਗਜ਼ਾਮ ਕਰੈਕ ਨਹੀਂ ਹੁੰਦਾ। ਕੀ ਅਬਜ਼ਰਵ ਕੀਤਾ ਚੌਦਾਂ ਸਾਲਾਂ 'ਚ, ਬੱਚਾ ਗਲਤੀ ਕਿੱਥੇ ਕਰਦਾ ਹੈ?
ਸਰ ਦੇਖੋ, ਅਗਰ ਆਪਾਂ ਪਹਿਲੇ ਚੌਦਾਂ ਸਾਲਾਂ ਦੀ ਗੱਲ ਕਰੀਏ, ਉਸ ਟਾਈਮ ਸੋਸ਼ਲ ਸੋਸ਼ਲ ਇਹ ਹੈ ਸੀ, ਸਾਈਟਸ ਹੈ ਸੀ, ਨੈਟ ਹੈ ਸੀਗਾ, ਬਟ ਜੋ ਅੱਜ ਕੱਲ੍ਹ ਹੈ ਨਾ, ਪਿਛਲੇ ਚਾਰ ਸਾਲਾਂ ਤੋਂ ਜ਼ਿਆਦਾ ਦੇਖਿਆ, ਬੱਚੇ ਨਾ ਸੋਸ਼ਲ ਸਾਈਟਸ ਦਾ ਜ਼ਿਆਦਾ ਪ੍ਰਯੋਗ ਕਰ ਰਹੇ ਹਨ। ਹੁਣ ਸਪੋਜ਼ ਕਰੋ ਕਿਸੇ ਬੱਚੇ ਨੇ ਪੁਲਿਸ ਦਾ ਐਗਜ਼ਾਮ ਦੇਣਾ ਹੈ, ਕੋਚਿੰਗ ਲੈਂਦਾ ਹੈ, ਘਰ ਜਾ ਕੇ ਨਾ ਉਹ ਬੱਚਾ ਜੋ ਕੋਚਿੰਗ ਦਿੱਤੀ ਹੋਈ ਹੈ, ਉਹਨੂੰ ਟੀਚਰ ਨੇ ਪੜ੍ਹਾਇਆ, ਉਸਨੂੰ ਧਿਆਨ ਨਾਲ ਨਹੀਂ ਪੜ੍ਹਦਾ ਹੈ, ਨੈੱਟ ਤੇ ਜਾ ਕੇ ਉਹੀ ਚੀਜ਼ ਨੂੰ ਪੜ੍ਹ ਲੈਂਦਾ ਹੈ, ਤਾਂ ਫਿਰ ਤੁਸੀਂ ਟੀਚਰ ਨੂੰ ਦੋਸ਼ ਦਿਓਗੇ ਕਿ ਟੀਚਰ ਨੇ ਚੰਗਾ ਨਹੀਂ ਪੜ੍ਹਾਇਆ ਹੈ। ਦੇਖੋ, ਟੀਚਰ ਕਲਾਸ 'ਚ ਬਾਰਾਂ ਬੱਚੇ ਹੁੰਦੇ ਨੇ, ਅਠਾਰਾਂ ਬੱਚੇ ਵੀ ਹੁੰਦੇ, ਟੀਚਰ ਸਭ ਨੂੰ ਡੇਢ ਘੰਟੇ ਦੀ ਕਲਾਸ 'ਚ ਪੜ੍ਹਾਉਂਦਾ ਹੈ। ਜਦ ਤੱਕ ਬੱਚਾ ਘਰ ਜਾ ਕੇ, ਕਿਉਂਕਿ ਦੇਖੋ ਜਿੱਦਾਂ ਸਬ ਇੰਸਪੈਕਟਰ ਪੇਪਰ ਹੋ ਗਿਆ, ਕਾਂਸਟੇਬਲ ਹੋ ਗਿਆ, ਇਹਨਾਂ 'ਚ ਜਾਂ ਸਟੇਟ ਬੋਰਡ ਦੇ ਐਗਜ਼ਾਮ ਹੋ ਗਏ, ਕੰਪੀਟੀਟਿਵ ਆਬਜੈਕਟਿਵ ਟਾਈਪ ਹੁੰਦੇ ਹਨ। ਜਿਹੜਾ ਬੱਚਾ ਘਰ ਜਾ ਕੇ ਟੀਚਰ ਨੇ ਪੜ੍ਹਾਇਆ, ਐਟਲੀਸਟ ਉਸਨੂੰ ਚਾਰ ਤੋਂ ਪੰਜ ਘੰਟੇ ਪੜ੍ਹਦਾ ਹੈ, ਪਲੱਸ ਥੋੜਾ ਐਕਸਟਰਾ ਅਗਰ ਉਹਨੂੰ ਲੱਗਦਾ ਕਿ ਮੈਂ ਮੈਰਿਟ ਵਿੱਚ ਆਉਣਾ ਚਾਹੁੰਦਾ ਹੈ, ਥੋੜਾ ਗੂਗਲ ਤੇ ਸਰਚ ਕਰਦਾ ਹੈ, ਤਾਂ ਉਹ ਬੰਦਾ ਈਜ਼ੀਲੀ ਕਰੈਕ ਕਰ ਲੈਂਦਾ ਹੈ। ਪਰ ਜੋ ਅੱਜ ਕੱਲ੍ਹ ਦੇਖਿਆ ਜਾ ਰਿਹਾ ਹੈ ਕਿ ਜੋ ਇੰਟੈਲੀਜੈਂਟ ਸਟੂਡੈਂਟਸ ਨੇ, ਜੋ ਗੋਲਡ ਮੈਡਲ ਸਟੂਡੈਂਟਸ ਨੇ ਜਾਂ ਸਿਲਵਰ ਮੈਡਲਿਸਟ ਨੇ ਜਾਂ ਯੂਨੀਵਰਸਿਟੀ ਟੋਪਰਸ ਨੇ, ਉਹ ਪੇਪਰ ਨਹੀਂ ਕਲੀਅਰ ਕਰ ਪਾ ਰਹੇ ਹਨ। ਇੱਕ ਤਾਂ ਉਹਨਾਂ ਨੂੰ ਇਹ ਹੁੰਦਾ ਕਿ ਮੈਰੀ ਵਾਰ ਕੀ ਹੁੰਦਾ ਹੈ, ਉਹਨਾਂ ਤੋਂ ਇੱਕ ਪੀਅਨ ਦਾ ਪੇਪਰ ਜਾਂ ਕਲਰਕ ਦਾ ਪੇਪਰ ਵੀ ਨਹੀਂ ਕਲੀਅਰ ਕਰ ਪਾਉਂਦੇ ਹਨ। ਕਿਉਂ ਨਹੀਂ ਕਲੀਅਰ ਕਰ ਪਾਉਂਦੇ? ਇੱਕ ਤਾਂ ਉਹਨਾਂ ਨੂੰ ਓਵਰ ਕੌਨਫੀਡੈਂਸ ਬਹੁਤ ਜ਼ਿਆਦਾ ਹੁੰਦਾ ਕਿ ਮੈਂ ਤਾਂ ਗੋਲਡ ਮੈਡਲਿਸਟ ਹਾਂ ਜਾਂ ਮੈਂ ਤਾਂ ਯੂਨੀਵਰਸਿਟੀ ਟੋਪਰ ਹਾਂ ਜਾਂ ਮੈਂ ਤਾਂ ਕਲਾਸ ਟੋਪਰ ਹਾਂ, ਮੇਰੇ ਲਈ ਤਾਂ ਪੇਪਰ ਈਜ਼ੀ ਹੈ। ਦੂਜਾ ਕਿਆ ਹੈ, ਬੱਚਿਆਂ ਨੇ ਨਾ ਮੋਬਾਇਲ ਦਾ ਜ਼ਿਆਦਾ ਸਹਾਰਾ ਲੈ ਲਿਆ ਹੈ। ਬੱਚੇ ਮੋਬਾਇਲ ਤੇ ਸਰਚ ਕਰਦੇ ਹਨ ਕਿ ਮੈਂ ਟੌਪਿਕ ਇਹ ਕਿਤਾਬ ਤੋਂ ਪੜ੍ਹਨ ਨਾਲੋਂ ਜ਼ਿਆਦਾ ਬੈਟਰ ਹੈ ਮੋਬਾਇਲ ਤੇ ਪੜ੍ਹ ਲਵਾਂ। ਤੀਜਾ ਕਿਆ ਹੈ, ਬੱਚੇ ਨਾ ਲਿਖਣਾ ਬਿਲਕੁਲ ਵੀ ਨਹੀਂ ਚਾਹੁੰਦੇ ਹਨ, ਲਿਖ ਕੇ ਪ੍ਰੈਕਟਿਸ ਨਹੀਂ ਕਰਦੇ ਹਨ। ਹੁਣ ਜੇ ਗੱਲ ਕਰੀਏ ਆਬਜੈਕਟਿਵ ਦੀ, ਦੇਖੋ ਪੇਪਰ 'ਚ ਨਾ ਐਂਬੀਗਿਊਟੀਜ਼ ਬਹੁਤ ਹੁੰਦੀਆਂ ਨੇ ਆਪਸ਼ਨ 'ਚ, ਐਂਬੀਗਿਊਟੀਜ਼ ਮੀਨ ਸਿਮਿਲੈਰਿਟੀਜ਼ ਬਹੁਤ ਹੁੰਦੀਆਂ ਨੇ। ਉਹ ਬੱਚੇ ਫਿਰ ਉੱਥੇ ਨਾ ਐਂਬੀਗਿਊਟੀ ਵਿੱਚ ਉਲਝਣ ਜਾਂਦੇ ਹਨ, ਕਿਉਂਕਿ ਉਹਨਾਂ ਨੇ ਚੰਗੀ ਤਰ੍ਹਾਂ ਸਟੱਡੀ ਨਹੀਂ ਕੀਤੀ ਹੁੰਦੀ ਹੈ। ਚੰਗੀ ਤਰ੍ਹਾਂ ਸਟੱਡੀ ਨਾ ਕਰਨ ਕਰਕੇ ਉਹ ਬੱਚੇ ਪੇਪਰ ਕਲੀਅਰ ਨਹੀਂ ਕਰ ਪਾਉਂਦੇ ਹਨ। ਕਿਉਂਕਿ ਸਰ ਇਹ ਤਾਂ ਆਬਜੈਕਟਿਵ ਟਾਈਪ ਹੈ, ਜਿੱਦਾਂ ਆਬਜੈਕਟਿਵ ਹੈ ਕਿਸੇ ਕੰਪੀਟੀਟਿਵ ਐਗਜ਼ਾਮ 'ਚ ਬੈਠਣਾ ਹੈ, ਕਿਉਂਕਿ ਜਿੱਦਾਂ ਪੀਸੀਐਸ ਦਾ ਹੋਏਗਾ ਪੇਪਰ, ਪਹਿਲਾਂ ਆਬਜੈਕਟਿਵ ਹੋਏਗਾ, ਪ੍ਰੀਲਿਮਸ ਰੇਸ ਹੈ ਸਰ, ਜਿਹੜਾ ਵਧੀਆ ਪਰਫਾਰਮ ਕਰੇਗਾ, ਜਿਹੜਾ ਵਧੀਆ ਸਟੱਡੀ ਕਰੇਗਾ, ਅੱਠ ਤੋਂ ਦਸ ਘੰਟੇ ਪੀਸੀਐਸ ਦੀ ਗੱਲ ਕਰੀਏ ਜੇ, ਅੱਛੀ ਤਰ੍ਹਾਂ ਹਰੇਕ ਟੌਪਿਕ ਨੂੰ ਧਿਆਨ ਨਾਲ ਪੜ੍ਹੇਗਾ, ਉਹ ਬੰਦਾ ਕਰੈਕ ਕਰ ਲਵੇਗਾ, ਉਹ ਈਜ਼ੀਲੀ ਰੇਸ 'ਚ ਫਸਟ ਆ ਜਾਏਗਾ, ਮੇਨਸ ਦੇ ਦੂਜੇ ਰਾਊਂਡ 'ਚ ਚਲਾ ਜਾਏਗਾ। ਠੀਕ ਇਸੇ ਤਰ੍ਹਾਂ ਆਪਾਂ ਗਰੁੱਪ ਬੀ ਦੀ ਗੱਲ ਕਰਦੇ ਹਾਂ, ਗਰੁੱਪ ਬੀ 'ਚ ਤਾਂ ਆਬਜੈਕਟਿਵ ਪੇਪਰ ਹੁੰਦੇ ਆ, ਕਲੀਅਰ ਕਰਨੇ ਹੁੰਦੇ, ਕੋਈ ਸਬਜੈਕਟਿਵ ਹੀ ਨਹੀਂ ਹੁੰਦਾ ਹੈਗਾ।
ਉੱਥੇ ਅਗਰ ਉਹ ਵਿਦਿਆਰਥੀ ਜਾਂ ਕੈਂਡੀਡੇਟ ਜਦੋਂ ਤਿਆਰੀ ਲਈ ਬੈਠਦਾ ਹੈ, ਆਪਣੇ ਘਰ ਬੈਠਦਾ ਹੈ, ਜੋ ਉਸਨੂੰ ਟੀਚਰ ਨੇ ਪੜ੍ਹਾਇਆ ਉਸਨੂੰ ਧਿਆਨ ਨਾਲ ਪੜ੍ਹਦਾ, ਉਸਦੇ ਬਾਰੇ ਡੀਪ 'ਚ ਜਾ ਕੇ ਸਰਚ ਵੀ ਕਰਦਾ ਹੈ ਕਿ ਹਾਂ, ਇਹ ਟੀਚਰ ਨੇ ਇਹ ਟੌਪਿਕ ਕਰਵਾਇਆ, ਉਸਦੇ ਬਾਰੇ ਹੋਰ ਜਾਣਕਾਰੀ ਮੈਂ ਲੈ ਲਵਾਂ। ਠੀਕ ਹੈ, ਉਹ ਨੈੱਟ ਦਾ ਵੀ ਸਹਾਰਾ ਲੈਂਦਾ ਹੈ, ਗੂਗਲ ਤੇ ਜਾ ਕੇ ਪੜ੍ਹਦਾ ਹੈ, ਪਰ ਜੋ ਔਨਲਾਈਨ ਬੱਚੇ ਜੁਆਇਨ ਕਰ ਲੈਂਦੇ ਹਨ, ਉਹਨਾਂ ਦੇ ਡਾਊਟ ਰਹਿ ਜਾਂਦੇ ਹਨ। ਆਫਲਾਈਨ ਆ ਕੇ ਬੱਚੇ ਆਉਂਦੇ ਨੇ ਟੀਚਰਸ ਕੋਲ, ਅਗਲੇ ਦਿਨ ਕਲਾਸ 'ਚ ਪੁੱਛਦੇ ਨੇ ਕਿ ਸਰ, ਮੇਰਾ ਤਾਂ ਇਹ ਡਾਊਟ ਤਾਂ, ਡਾਊਟ ਵੀ ਸਰ ਉਹੀ ਪੁੱਛੇਗਾ ਜਿਹੜਾ ਘਰ ਜਾ ਕੇ ਪੜ੍ਹੇਗਾ। ਹੁਣ ਜਿਹਨੇ ਪੜ੍ਹਨਾ ਹੀ ਨਹੀਂ, ਉਹਨੂੰ ਡਾਊਟ ਕੀ ਹੋਏਗਾ? ਜੋ ਅੱਜ ਕੱਲ੍ਹ ਦੇਖਿਆ ਜਾ ਰਿਹਾ ਹੈ, ਜਿੱਦਾਂ ਬੱਚੇ ਕਰੈਕ ਕਰ ਰਹੇ ਨੇ ਪੇਪਰ, ਮੀਡੀਅਮ ਪਰਿਵਾਰਾਂ ਤੋਂ ਬਹੁਤ ਬੱਚੇ ਕਰੈਕ ਕਰ ਰਹੇ ਨੇ ਬੱਚੇ ਪੇਪਰ, ਅੱਛੇ ਉਹਨਾਂ ਨੂੰ ਨੌਕਰੀਆਂ ਵੀ ਮਿਲ ਰਹੀਆਂ ਨੇ, ਚਾਹੇ ਕਿਸੇ ਵੀ ਸੂਬੇ ਦੀ ਹੋਈ। ਦੇਖਿਆ ਜਾਂਦਾ ਹੈ, ਇੰਟਰਵਿਊਜ਼ ਆਉਂਦੇ ਨੇ। ਹੁਣ ਯੂਪੀਐਸਸੀ ਦਾ ਆਏਗਾ ਜਦੋਂ ਰਿਜ਼ਲਟ, ਬੱਚੇ ਦੱਸਦੇ ਨੇ ਕਿ ਉਹਨਾਂ ਕੋਲ ਸਾਧਨ ਨਹੀਂ ਸਨ, ਫਿਰ ਵੀ ਉਹਨਾਂ ਨੇ ਯੂਪੀਐਸਸੀ ਕਰੈਕ ਕੀਤਾ, ਕਿਉਂਕਿ ਉਹਨਾਂ ਨੇ ਕੀ ਕੀਤਾ? ਬੁੱਕਸ ਦਾ ਸਹਾਰਾ ਲਿੱਤਾ, ਬੁੱਕਸ ਬਹੁਤ ਪੜ੍ਹੀਆਂ। ਬੁੱਕਸ ਪੜ੍ਹੋਗੇ ਆਪਣੇ ਸਬਜੈਕਟ ਤੋਂ ਰਿਲੇਟਡ, ਤੁਹਾਨੂੰ ਬਹੁਤ ਕੁਝ ਸਿੱਖਣ ਨੂੰ ਮਿਲੇਗਾ। ਹੁਣ ਅੱਜ ਕੱਲ੍ਹ ਇਹ ਦੇਖਿਆ ਜਾ ਰਿਹਾ, ਜੋ ਜ਼ਿਆਦਾ ਇੰਟੈਲੀਜੈਂਟ ਸਟੂਡੈਂਟ ਆ ਉਹ ਰਹਿ ਜਾਂਦੇ ਹਨ, ਉਹ ਪੇਪਰ ਨਹੀਂ ਕਲੀਅਰ ਕਰ ਪਾਉਂਦੇ ਹਨ, ਉਹ ਫਿਰ ਪ੍ਰਾਈਵੇਟ ਸੈਕਟਰ ਵਿੱਚ ਚਲੇ ਜਾਂਦੇ ਹਨ। ਜੋ ਮੀਡੀਅਮ ਸਟੂਡੈਂਟਸ ਨੇ, ਐਵਰੇਜ ਸਟੂਡੈਂਟਸ ਨੇ, ਉਹ ਵਧੀਆ ਸਕਸੈਸਫੁਲ ਹੋ ਰਹੇ ਆ। ਰੀਜ਼ਨ ਕੀ ਹੈ? ਕਿਉਂਕਿ ਉਹ ਆਪਣੇ ਟੀਚਰ ਨੂੰ ਕਲਾਸ ਵਿੱਚ ਧਿਆਨ ਨਾਲ ਸੁਣਦੇ ਹਨ, ਲੈਕਚਰਸ ਨੂੰ ਚੰਗੀ ਤਰ੍ਹਾਂ ਰਿਵਾਈਜ਼ ਕਰਦੇ ਹਨ, ਉਹਦੇ ਬਾਰੇ ਘਰ ਜਾ ਕੇ ਹੋਰ ਡੂੰਘੀ ਜਾਣਕਾਰੀ ਲੈਂਦੇ ਹਨ ਕਿ ਮੈਂ ਇਹ ਪੇਪਰ, ਇੱਕ ਤਾਂ ਉਹਨਾਂ ਦੇ ਮੋਟਿਵ ਹੁੰਦਾ ਕਿ ਮੈਂ ਇਹ ਪੇਪਰ ਕਲੀਅਰ ਕਰਨਾ ਹੀ ਕਰਨਾ ਹੈ। ਇਸ ਕਰਕੇ ਮੈਂ ਬੱਚਿਆਂ ਨੂੰ ਇਹੀ ਸਲਾਹ ਦੇਣੀ ਚਾਹੂੰਗਾ, ਜਿੱਥੇ ਵੀ ਤੁਸੀਂ ਜਾ ਰਹੇ ਹੋ, ਜਿੱਥੇ ਤੁਸੀਂ ਕੋਚਿੰਗ ਲੈ ਰਹੇ ਹੋ, ਉਸ ਕਲਾਸਰੂਮ 'ਚ ਜੋ ਤੁਹਾਨੂੰ ਪੜ੍ਹਾਇਆ ਜਾ ਰਿਹਾ ਹੈ ਉਸਨੂੰ ਘਰ ਆ ਕੇ ਧਿਆਨ ਨਾਲ ਪੜ੍ਹੋ। ਅਗਰ ਤੁਹਾਨੂੰ ਲੱਗ ਰਿਹਾ ਹੈ ਕਿ ਮੈਂ ਹੋਰ ਜਾਣਕਾਰੀ ਲੈਣੀ ਹੈ, ਨੈੱਟ ਤੇ ਜਾ ਕੇ ਸਰਚ ਕਰੋ ਤਾਂ ਜੋ ਤੁਹਾਡੇ ਗਿਆਨ ਵਿੱਚ ਵਾਧਾ ਹੋਏ।
ਸੈਣੀ ਸਾਹਿਬ, ਇੱਕ ਗੱਲ ਦੱਸੋ, ਅੱਜ ਦੀ ਨਾ ਅੰਕੜਾ ਵਿਗਿਆਨ ਹੈ, ਹੁਣ ਆਪਣੇ ਕੋਲੇ ਅੰਕੜਿਆਂ ਦੀ ਗੇਮ ਹੈ। ਬੱਚੇ ਸਕੂਲਾਂ ਦੇ ਵਿੱਚ ਨੰਬਰ ਮਾਰਕਸ ਜਿਹੜੇ ਨੇ ਨੱਬੇ ਪਚਾਨਵੇਂ ਤੱਕ ਪਹੁੰਚ ਗਏ ਨੇ, ਹਨਾ, ਜੇ ਆਪਾਂ ਅੰਕੜਿਆਂ ਦੀ ਗੱਲ ਕਰੀਏ।
ਹਾਂਜੀ, ਬਿਲਕੁਲ ਬਿਲਕੁਲ।
ਇੱਕ ਪਾਸੇ ਇਹ ਸਟੂਡੈਂਟ ਹੈ ਜਿਹੜਾ ਨਾਈਨਟੀਜ਼ ਦੇ ਵਿੱਚ ਆਉਂਦਾ, ਇੱਕ ਪਾਸੇ ਉਹ ਹੈ ਜਿਹੜਾ ਸੱਠ ਸੱਤਰ ਤੇ ਬੈਠਾ ਹੈ। ਕਿੰਨਾ ਕੁ ਫਰਕ ਰਹਿੰਦਾ ਦੋਨਾਂ ਬੱਚਿਆਂ ਲਈ, ਦੋਨਾਂ ਬੱਚਿਆਂ ਦੇ ਮੂਡ ਦਾ, ਸਟੱਡੀ ਨੂੰ ਜਿਹੜੀ ਤੁਸੀਂ ਤਿਆਰੀ ਦੀ ਸਟੱਡੀ ਕਰਾਉਂਦੇ ਹੋ ਉਹਨੂੰ ਦੇਖਣ ਦਾ, ਔਰ ਕਿੰਨਾ ਕੁ ਦੋਨਾਂ ਲਈ ਮਤਲਬ ਫਰਕ ਰਹਿੰਦਾ ਔਖ ਦੇਖਣ ਦਾ ਜਾਂ ਤਿਆਰੀ ਕਰਨ ਦਾ, ਕਿੰਨੀ ਮਤਲਬ ਇਹ ਡਿਫਰੈਂਸ ਆ ਜਾਂਦਾ?
ਦੇਖੋ ਸਰ, ਮੈਂ ਪਹਿਲੇ ਵੀ ਇਹ ਗੱਲ ਕਹੀ ਸੀ, ਜਿਹੜਾ ਇੰਟੈਲੀਜੈਂਟ ਹੁੰਦਾ ਨਾ ਉਹ, ਦੇਖੋ ਸਾਡੇ ਕੋਲ ਤਾਂ ਕਲਾਸ ਸਾਰੀ ਤਰ੍ਹਾਂ ਦੇ ਸਟੂਡੈਂਟ ਆਉਂਦੇ ਸਰ, ਚਾਲੀ ਪਰਸੈਂਟ ਵਾਲੇ ਵੀ ਬੈਠਦੇ ਸਾਡੇ ਕੋਲ ਤਾਂ, ਕਈ ਵਾਰ ਸੱਠ ਵਾਲੇ ਵੀ ਬੈਠ ਜਾਂਦੇ ਹਨ, ਨੱਬੇ ਵਾਲੇ ਵੀ ਬੈਠਦੇ। ਨੱਬੇ ਵਾਲੇ ਨੂੰ ਇਹ ਹੁੰਦਾ ਹੈ ਕਿ ਮੈਂ ਤਾਂ ਯਾਰ ਇਹਨਾਂ ਕੋਲ ਇਹਨਾਂ 'ਚ ਬੈਠਾਂਗਾ, ਮੈਨੂੰ ਤਾਂ ਇਨਸਲਟ ਫੀਲ ਹੋਏਗੀ। ਮੰਨਦੇ ਹੋ ਨਾ ਤੁਸੀਂ ਇਸ ਗੱਲ ਨੂੰ? ਉਹਨੂੰ ਹੁੰਦਾ ਇੰਟੈਲੀਜੈਂਟ ਹੈ ਕਿ ਮੈਂ ਤਾਂ ਇੰਟੈਲੀਜੈਂਟ ਹੈ। ਦੇਖੋ ਸਰ, ਫਰਕ ਕੋਈ ਨਹੀਂ ਰਹਿ ਜਾਂਦਾ। ਫਰਕ ਦੇਖੋ, ਪੇਪਰ ਜਦੋਂ ਪੇਪਰ ਤੁਹਾਡੇ ਸਾਹਮਣੇ ਹੁੰਦਾ ਨਾ, ਉੱਥੇ ਨਾ ਧਿਆਨ ਨਾਲ ਜਿਹੜਾ ਬੰਦਾ ਆਪਣਾ ਕੰਸੰਟ੍ਰੇਸ਼ਨ ਹੋ ਕੇ ਦੇਖੋ ਤਿਆਰ, ਦੇਖੋ ਹੁਣ ਸਪੋਜ਼ ਕਰੋ ਪੀਸੀਐਸ ਦਾ ਐਗਜ਼ਾਮ ਹੈ, ਸਾਰੇ ਬੱਚੇ ਤਿਆਰੀ ਕਰਕੇ ਜਾਣਗੇ, ਕੋਚਿੰਗ ਲੈ ਕੇ ਜਾਣਗੇ।
ਹੂੰ
ਮੇਨ ਕੀ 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 ਗੱਲ ਹੈ, ਕਿਹੜਾ ਬੰਦਾ ਕਰੈਕ ਕਰੇਗਾ? ਜਿਹੜਾ ਬੰਦਾ ਫੋਕਸ ਹੋ ਕੇ ਪੇਪਰ ਤੇ ਫੋਕਸ ਹੋ ਕੇ ਕੁਐਸਚਨਸ ਨੂੰ ਕੰਸੰਟ੍ਰੇਸ਼ਨ ਹੋ ਕੇ ਪੂਰੀ ਕੰਸੰਟ੍ਰੇਸ਼ਨ ਨਾਲ ਉਸ ਪੇਪਰ ਨੂੰ ਸੋਲਵ ਕਰੇਗਾ, ਉਹ ਬੰਦਾ ਰੇਸ 'ਚ ਫਸਟ ਆਏਗਾ। ਮੇਨ ਕਿਆ, ਜਦ ਦੇਖੋ ਤਿਆਰੀ ਸਾਰੇ ਬੰਦੇ ਕਰਕੇ ਜਾਂਦੇ ਨੇ ਸਰ, ਕੋਈ ਵਿਰਲਾ ਹੋਣਾ ਜਿਹੜਾ ਜਿਹਨੇ ਵੈਸੇ ਹੀ ਫਾਰਮ ਭਰਤਾ ਹੋਣਾ। ਤਿਆਰੀ ਸਾਰੇ ਕਰਕੇ ਜਾਣਗੇ, ਸਾਰੇ ਕੋਚਿੰਗਸ ਲੈ ਰਹੇ ਨੇ, ਪੈਸਾ ਖਰਚ ਰਹੇ ਨੇ, ਸਭ ਨੂੰ ਇਹ ਹੁੰਦਾ ਕਿ ਮੈਂ ਪੀਸੀਐਸ ਅਫਸਰ ਬਣ ਜਾਵਾਂ ਜਾਂ ਆਈਏਐਸ ਅਫਸਰ ਬਣ ਜਾਵਾਂ, ਸਾਰੇ ਤਿਆਰੀ ਨਾਲ ਪੇਪਰ 'ਚ ਬੈਠਦੇ ਨੇ। ਪਰ ਮੇਨ ਕੀ ਹੈ, ਜਿਹੜਾ ਕੰਸੰਟ੍ਰੇਸ਼ਨ ਹੋ ਕੇ ਜਿਹਦਾ ਮਾਈਂਡ ਸਿਰਫ ਪੇਪਰ ਤੇ ਫੋਕਸ ਹੈ, ਉਹ ਬੰਦਾ ਕਲੀਅਰ ਕਰ ਪਾਏਗਾ। ਹੁਣ ਚਾਹੇ ਉਹ ਸੱਠ ਪਰਸੈਂਟ ਵਾਲਾ ਹੋਵੇ, ਚਾਹੇ ਚਾਲੀ ਵਾਲਾ ਹੋਵੇ, ਚਾਹੇ ਨੱਬੇ ਵਾਲਾ ਹੋਵੇ ਸਰ। ਇਹ ਗੱਲ ਹੈ ਸਰ, ਮੇਨ ਮੇਨ ਕਿਆ ਕੰਸੰਟ੍ਰੇਸ਼ਨ।
ਸੈਣੀ ਸਾਹਿਬ, ਕਹਿਣ ਦਾ ਮਤਲਬ ਚਾਹੇ ਤੁਹਾਡੇ ਨੰਬਰ ਚਾਲੀ ਪਰਸੈਂਟ ਨੇ ਬੱਚੇ ਦੇ ਸਕੂਲ ਦੇ ਵਿੱਚ, ਚਾਹੇ ਹੈਗੇ ਨੇ ਨੱਬੇ ਪਰਸੈਂਟ, ਤੁਹਾਡੀ ਉਸ ਜਿਹੜੇ ਪੇਪਰ ਨੂੰ ਤੁਸੀਂ ਅਟੈਂਪਟ ਕਰਨ ਲਈ ਮਿਹਨਤ ਕਰ ਰਹੇ ਹੋ, ਤੁਹਾਡਾ ਉਹਦੇ ਸਿਲੇਬਸ ਨੂੰ ਦੇਖਣ ਦਾ ਨਜ਼ਰੀਆ, ਤੁਹਾਡਾ ਉਸ ਪੇਪਰ ਨੂੰ ਕਰੈਕ ਕਰਨ ਦਾ ਵਿਜ਼ਨ, ਇਹ ਚੀਜ਼ਾਂ ਮਹੱਤਵ ਰੱਖਦੀਆਂ ਨੇ ਕਿ ਤੁਸੀਂ ਪੇਪਰ ਕਰੈਕ ਕਰ ਸਕਦੇ ਹੋ ਕਿ ਨਹੀਂ ਕਰ ਸਕਦੇ।
ਬਿਲਕੁਲ ਬਿਲਕੁਲ।
ਇਹੀ ਕਹਿਣਾ ਚਾਹੁੰਦੇ ਹੋ ਤੁਸੀਂ?
ਬਿਲਕੁਲ ਸਰ, ਬਿਲਕੁਲ। ਮੇਨ ਫੋਕਸ ਹੋ ਤੁਹਾਡਾ, ਇਹ ਮੈਟਰ ਨਹੀਂ ਕਰਦਾ ਕਿ ਤੁਸੀਂ ਯੂਨੀਵਰਸਿਟੀ ਟੋਪਰ ਹੋ ਜਾਂ ਤੁਸੀਂ ਐਵਰੇਜ ਸਟੂਡੈਂਟ। ਮੇਨ ਹੈ ਕਿ ਜਿਹੜਾ ਬੱਚਾ ਉਸ ਪੇਪਰ ਤੇ ਫੋਕਸ ਕਰ ਰਿਹਾ, ਸਿਲੇਬਸ ਨੂੰ ਚੰਗੀ ਤਰ੍ਹਾਂ ਪੜ੍ਹ ਰਿਹਾ, ਪਲੱਸ ਐਕਸਟਰਾ ਜਿਹੜਾ ਨੌਲੇਜ ਗੇਨ ਕਰ ਰਿਹਾ ਹੈ ਸਰ।
ਸੈਣੀ ਸਾਹਿਬ, ਇੱਕ ਗੱਲ ਅਕਸਰ ਨਾ ਮਤਲਬ ਕੁਛ ਨਾ ਸ਼ੌਕਿੰਗ ਨਤੀਜੇ ਆਉਂਦੇ ਨੇ, ਤੁਹਾਡੇ ਨਾਲ ਵੀ ਹੋਇਆ ਹੋਊਗਾ ਚੌਦਾਂ ਸਾਲ ਦੇ ਵਿੱਚ। ਕਈ ਸਟੂਡੈਂਟ ਨਾ ਮਤਲਬ ਜਿਨ੍ਹਾਂ ਨੂੰ ਆਪਾਂ ਡਫਰ ਗਿਣਦੇ ਆਂ, ਬਸ ਇਹ ਸ਼ਬਦ ਵਰਤਣਾ ਨਹੀਂ ਚਾਹੀਦਾ, ਮੈਂ ਮਾਫੀ ਚਾਹੁੰਦਾ, ਮੈਂ ਵਾਪਸ ਲੈਣਾ ਆਪਣਾ ਇਹ ਸ਼ਬਦ, ਜਿਨ੍ਹਾਂ ਨੂੰ ਆਪਾਂ ਨਲਾਇਕ ਗਿਣਦੇ ਆਂ, ਉਹ ਥੋੜਾ ਸੌਖਾ ਹੋ ਜਾਂਦਾ ਪੰਜਾਬੀ।
ਬਿਲਕੁਲ। ਹਾਂਜੀ।
ਤੇ ਜਦੋਂ ਉਹ ਬੱਚਾ ਕੋਈ ਅੱਛੀ ਮਤਲਬ ਲਾ ਲਓ ਲੈਵਲ ਦਾ ਐਗਜ਼ਾਮ ਕਲੀਅਰ ਕਰਕੇ ਉਸ ਨੌਕਰੀ ਦੇ ਉੱਪਰ ਕਾਬਜ਼ ਹੋ ਜਾਂਦਾ ਹੈ, ਫਿਰ ਉਹਨੂੰ ਕਿਹਾ ਜਾਂਦਾ ਕਿ ਇਹਦਾ ਤੁੱਕਾ ਲੱਗ ਗਿਆ। ਮੇਰਾ ਸਵਾਲ ਇਹ ਹੈ ਮੇਨ ਵੀ ਤੁੱਕੇ ਕਿੰਨੇ ਕੁ ਲੱਗਦੇ ਨੇ, ਕਿ ਲੱਗ ਜਾਂਦੇ ਨੇ?
ਸਰ ਸਰ ਦੇਖੋ, ਅਗਰ ਇਹ ਤੁਹਾਡੀ ਗੱਲ ਨੂੰ ਮੈਂ ਦੱਸਣਾ ਚਾਹੁੰਦਾ, ਦੇਖੋ ਤੁੱਕੇ, ਪਹਿਲੀ ਗੱਲ ਤਾਂ ਤੁੱਕਾ ਨਹੀਂ ਸਕਸੈਸਫੁਲ ਹੁੰਦਾ ਹੈਗਾ। ਚਲੋ ਪ੍ਰੀਲਿਮਸ ਜੇ ਪੀਸੀਐਸ ਦੀ ਗੱਲ ਕਰੀਏ, ਬੱਚਾ ਬੈਠਿਆ ਹੈ ਪ੍ਰੀਲਿਮਸ, ਚਲੋ ਤੁੱਕੇ ਨਾਲੋਂ ਕਲੀਅਰ ਹੋ ਗਿਆ, ਬਟ ਮੇਨਸ 'ਚ ਤਾਂ ਸਰ ਆਨਸਰ ਰਾਈਟਿੰਗਸ ਲਿਖਣੀਆਂ ਪੈਣੀਆਂ, ਉੱਥੇ ਤਾਂ ਆਨਸਰਸ ਲਿਖਣੇ ਪੈਣਗੇ, ਉੱਥੇ ਕਿਵੇਂ ਤੁੱਕਾ ਤੁਹਾਡਾ ਚੱਲ ਜਾਏਗਾ? ਨਹੀਂ ਚੱਲੇਗਾ।
ਤੁਸੀਂ ਆਈਪੀਐਸ ਸਰ, ਤੁਸੀਂ ਆਈਏਐਸ ਆਈਪੀਐਸ ਨੂੰ ਛੱਡ ਦਿਓ, ਤੁਸੀਂ ਪੰਜਾਬ ਗਵਰਨਮੈਂਟ ਤੇ ਆ ਜਾਓ, ਇਹਦੇ 'ਚ ਤੁੱਕਾ ਲੱਗਦਾ?
ਕੋਈ ਹੋਰ ਛੋਟ ਮੈਂ ਪੰਜਾਬ ਗਵਰਨਮੈਂਟ ਦੇ ਐਗਜ਼ਾਮ ਦੀ ਗੱਲ ਹੁਣ ਕਰਨ ਲੱਗਿਆ, ਜਿੱਦਾਂ ਕੋਈ ਛੋਟਾ ਐਗਜ਼ਾਮ ਹੈ, ਕੋਈ ਗਰੁੱਪ ਬੀ ਦਾ ਪੇਪਰ ਹੈ, ਆਬਜੈਕਟਿਵ ਹੈ ਸਰ, ਤੁੱਕਾ ਨਹੀਂ ਲੱਗਦਾ, ਕਿਉਂਕਿ ਜੋ ਪੇਪਰ ਆ ਰਹੇ ਨੇ ਜਿਸ 'ਚ ਆਪਸ਼ਨ ਆਪਸ਼ਨ ਹੁੰਦੀ ਹੈ, ਮੈਂ ਪਹਿਲੇ ਵੀ ਗੱਲ ਕੀਤੀ ਸੀ, ਆਪਸ਼ਨ 'ਚ ਇੰਨੀ ਐਂਬੀਗਿਊਟੀ ਸਿਮਿਲੈਰਿਟੀਜ਼ ਹੁੰਦੀਆਂ ਕਿ ਤੁਹਾਨੂੰ ਪਤਾ ਹੀ ਨਹੀਂ ਲੱਗਦਾ ਕਿ ਕਿਹੜੀ ਆਪਸ਼ਨ ਸਹੀ ਹੈ, ਕਿਹੜੀ ਗਲਤ ਹੈ। ਉੱਥੇ ਤੁੱਕਾ ਨਹੀਂ ਸਰ, ਮੈਂ ਤਾਂ ਕਹਾਂਗਾ ਕਿ ਤੁੱਕੇ ਨਾਲ ਪੇਪਰ ਨਹੀਂ ਕਲੀਅਰ ਹੋਏ ਪਾਏਗਾ, ਚਾਹੇ ਕੋਈ ਵੀ ਸਟੇਟ ਦਾ ਪੇਪਰ ਹੈ, ਨਹੀਂ ਤੁੱਕਾ ਚੱਲਦਾ ਹੈਗਾ। ਤੁੱਕਾ ਇਹ ਜੋ ਪੁਰਾਣੀਆਂ ਗੱਲਾਂ ਨੇ ਕਿ ਉਹ ਆਪਾਂ ਕਹਿ ਦਿੰਦੇ ਉਹਦਾ ਤਾਂ ਤੁੱਕਾ ਲੱਗ ਗਿਆ, ਇਹ ਲੱਗ ਗਿਆ, ਪਰ ਜੋ ਕੰਪੀਟੀਟਿਵ ਐਗਜ਼ਾਮ ਹੈ, ਚਾਹੇ ਛੋਟੇ ਐਗਜ਼ਾਮ ਨੇ ਸਰ, ਕਿਸੇ ਨੇ ਕਲਰਕ ਦਾ ਪੇਪਰ ਵੀ ਦੇਣਾ ਹੈ, ਅੱਜ ਕੱਲ੍ਹ ਕਲਰਕ ਦਾ ਪੇਪਰ ਵੀ ਪਾਸ ਕਰਨਾ ਬਹੁਤ ਵੱਡੀ ਗੱਲ ਹੈ ਸਰ। ਤੁੱਕਾ ਲੱਗਣਾ ਤਾਂ ਭੁੱਲ ਹੀ ਜਾਓ, ਜਿਹੜਾ ਬੰਦਾ ਪੜ੍ਹ ਕੇ ਜਾਏਗਾ ਨਾ ਸਰ, ਉਹੀ ਕਲੀਅਰ ਕਰ ਪਾਏਗਾ। ਜੋ ਦੇਖਿਆ ਜਾ ਰਿਹਾ ਪਿਛਲੇ ਤਿੰਨ ਚਾਰ ਸਾਲ ਤੋਂ, ਤੁੱਕਾ ਸਕਸੈਸਫੁਲ ਨਹੀਂ ਹੋ ਪਾ ਰਿਹਾ ਹੈ। ਅਕਸਰ ਆਪਾਂ ਕਹਿ ਦਿੰਦੇ ਵੀ ਦਿੰਦੇ ਅਕਸਰ ਆਮ ਗੱਲ ਨੂੰ।
ਸੈਣੀ ਸਾਹਿਬ, ਤੁਹਾਡੀ ਗੱਲ ਨੂੰ ਮੈਂ ਥੋੜਾ ਜਿਹਾ ਹੋਰ ਸੋਹਣੇ ਤਰੀਕੇ ਨਾਲ ਸਮਝਾ ਦਿੰਦਾ। ਸੈਣੀ ਸਾਹਿਬ ਦਾ ਕਹਿਣ ਦਾ ਮਤਲਬ ਇਹ ਹੈ ਵੀ ਜਿਹਨੂੰ ਤੁਸੀਂ ਉਸ ਵਕਤ ਨਲਾਇਕ ਗਿਣਿਆ ਹੋਵੇ, ਉਹਨੇ ਆਪਣੀ ਸ਼ਿੱਦਤ, ਆਪਣੀ ਕਨਸੈਂਟਰੇਸ਼ਨ ਉਸ ਪੇਪਰ ਨੂੰ ਲੈ ਕੇ ਕਮਾਲ ਦੀ ਬਣਾਈ ਹੋਏਗੀ, ਉਹਨੇ ਉਸ ਵਕਤ ਮਿਹਨਤ ਕੀਤੀ ਹੋਏਗੀ ਜਿਸ ਵਕਤ ਉਹਨੇ ਐਗਜ਼ਾਮ ਦੇਣਾ, ਹੋ ਸਕਦਾ ਤਾਂ ਉਹ ਬੱਚਾ ਉਸ ਪੇਪਰ ਨੂੰ ਕਰੈਕ ਕਰਕੇ ਉਸ ਨੌਕਰੀ ਤੇ ਕਾਬਜ਼ ਹੋ ਗਿਆ।
ਬਿਲਕੁਲ।
ਤੁੱਕਾ ਨਾਮ ਦੀ ਕੋਈ ਚੀਜ਼ ਨਹੀਂ ਹੁੰਦੀ ਸਰਕਾਰੀ ਐਗਜ਼ਾਮ ਦੇ ਵਿੱਚ। ਜੇ ਕਰੈਕ ਕਰਨਾ ਤਾਂ ਤੁਹਾਨੂੰ ਇੱਕ ਪਾਸੜ ਹੋ ਕੇ ਮਿਹਨਤ ਕਰਨੀ ਪੈਣੀ ਹੈ, ਉਹਦੇ ਹੀ ਨਤੀਜੇ ਆਉਣਗੇ।
ਬਿਲਕੁਲ ਸਰ, ਮੈਂ ਹੁਣ ਇੱਕ ਪਿੱਛੇ ਪੜ੍ਹ ਰਿਹਾ ਸੀ, ਇੱਕ ਇੱਕ ਦੇ ਬੱਚੇ ਦੇ ਪਚਵੰਜਾ ਪਰਸੈਂਟ ਸੀਗੇ ਗ੍ਰੈਜੂਏਸ਼ਨ 'ਚ, ਉਹਨੇ ਆਪਣਾ ਕਿਆ ਕਿ ਆਪਣਾ ਇਹ ਪੇਪਰ ਪੁਲਿਸ ਦਾ ਕਲੀਅਰ ਕੀਤਾ। ਦੇਖੋ, ਉਹ ਉਹਨੇ ਆਪਣੇ ਫਿਰ ਦੱਸਿਆ ਵੀ ਉਹਨੇ ਆਪਣਾ ਰੀਪੀਅਰਸ ਵੀ ਆਉਂਦੀਆਂ ਸੀਗੀਆਂ ਉਸਦੀਆਂ, ਉਹਨੇ ਬਾਰ੍ਹਵੀਂ ਵੀ ਦੋ ਵਾਰ ਚ ਕਲੀਅਰ ਕੀਤੀ। ਦੇਖੋ, ਫਿਰ ਉਸਨੇ ਜਦੋਂ ਡਿਗਰੀ ਲੈ ਲਿੱਤੀ, ਉਹਨੂੰ ਇਹ ਹੋਇਆ ਕਿ ਮੈਂ ਹੁਣ ਸਰਕਾਰੀ ਨੌਕਰੀ ਲੈਣੀ ਹੈ। ਉਸਨੇ ਫਸਟ ਅਟੈਂਪਟ 'ਚ ਇੰਨਾ ਫੋਕਸ ਹੋ ਕੇ ਸਟੱਡੀ ਕੀਤੀ ਪੇਪਰ ਦੇ ਉੱਪਰ ਕਿ ਉਸਨੇ ਆਪਣਾ ਪੇਪਰ ਕੁਆਲੀਫਾਈ ਕਰ ਲਿਆ ਬੰਦੇ ਨੇ।
Very good Saini ਸਾਹਿਬ,
ਇਹ ਮਤਲਬ ਕਿ ਕਹਿਣ ਦਾ ਮਤਲਬ ਕਿ ਜਿਹੜਾ।
ਤੁਹਾਡਾ ਬਹੁਤ ਬਹੁਤ ਧੰਨਵਾਦ, ਸਮਾਂ ਆਪਣਾ ਹੋ ਗਿਆ, ਆਪਾਂ ਕਿਸੇ ਦਿਨ ਫੇਰ ਤੁਹਾਨੂੰ ਲੈ ਕੇ ਹਾਜ਼ਰ ਹੋਵਾਂਗੇ।
ਹਾਂਜੀ ਸਰ।
ਤੁਹਾਡਾ ਪ੍ਰੋਗਰਾਮ ਬਹੁਤ ਪਸੰਦ ਕੀਤਾ ਗਿਆ।
ਧੰਨਵਾਦ ਸਰ, ਧੰਨਵਾਦ।
ਮੇਰਾ ਮਿੱਤਰ ਗੁਰੀ ਲਹਿਲ ਦਾ ਕਮੈਂਟ ਆਇਆ, ਵਧੀਆ ਗਿਆਨ ਬਣਾਉਣ ਵਾਲਾ ਪ੍ਰੋਗਰਾਮ, ਗਿਆਨ ਵਧਾਉਣ ਵਾਲਾ ਪ੍ਰੋਗਰਾਮ। ਗੁਰੀ ਆਪ ਇਸ ਦੌੜ ਦੇ ਵਿੱਚ ਹੈ, ਐਗਜ਼ਾਮ ਲਈ ਮਿਹਨਤ ਕਰ ਰਹੇ ਨੂੰ ਪਤਾ ਕਿ ਇਹ ਗੱਲਾਂ ਕਿੰਨੀਆਂ ਆਧਾਰ ਰੱਖਦੀਆਂ ਨੇ, ਕਿੰਨੀਆਂ ਇਹ ਗੱਲਾਂ ਬੱਚਿਆਂ ਲਈ ਖਾਸ ਕਰਕੇ ਕਾਰਗਰ ਸਾਬਤ ਹੋਣਗੀਆਂ। ਤੁਸੀਂ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ। ਆਪਾਂ ਕਿਸੇ ਦਿਨ ਫਿਰ ਜੁੜਾਂਗੇ। ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਰ, thank you ਜੀ, thank you.